ਮੰਨ ਲਓ ਇੱਥੇ ਨਾ ਕੋਈ ਮੰਡੀ ਆ ਤੇ ਨਾ ਕੋਈ ਮੇਲਾ ਏ, ਇੱਥੇ ਸਾਰੇ ਹੀ ਕੰਮ ਆ, ਨਾ ਕੋਈ ਵਿਹਲਾ ਏ ਸੱਜਣੋ। ਪਰ ਫਿਰ ਵੀ ਇਕੱਠ ਬਹੁਤ ਆ, ਇੰਨੇ ਟਰਾਲੇ ਖੜੇ ਆ, ਇੰਨੇ ਸੱਜਣ ਆਈ ਜਾਂਦੇ ਆ। ਆਹ ਦੇਖੋ ਇਧਰਲੇ ਪਾਸੇ ਖੜੇ ਆ, ਉਧਰਲੇ ਪਾਸੇ ਖੜੇ ਆ, ਇਧਰਲੇ ਪਾਸੇ ਖੜੇ ਆ। ਅਸਲ ਦੇ ਵਿੱਚ ਕਹਾਣੀ ਸੱਜਣੋ ਇਹ ਆ ਵੀ ਆਪਾਂ ਪਿੰਡ ਬਾਲਿਆਂ ਵਾਲੀ ਦੇ ਵਿੱਚ ਲੱਖੇ ਬਾਈ ਕੋਲੇ ਆਏ ਹੋਏ ਆ ਤੇ ਲੱਖਾ ਬਾਈ ਬਣਾਉਂਦਾ ਟਰਾਲੇ। ਲੱਖਾ ਬਾਈ ਆਪ ਵੀ ਲੱਖਾ ਬੰਦਾ ਤੇ ਲੱਖਾਂ ਵਾਲੇ ਟਰਾਲੇ ਬਣਾਉਂਦਾ। ਸਾਰਿਆਂ ਨਾਲੋਂ ਪਹਿਲਾਂ ਆਪਾਂ ਵੱਡੇ ਟਰਾਲੇ ਦੀ ਗੱਲ ਕਰਦੇ ਆਂ। ਲੱਖੇ ਬਾਈ, ਟਰਾਲੇ ਵੱਡੇ ਬਣ ਜਾਂਦੇ ਹੁੰਦੇ ਆ, ਕੋਈ ਬਾਹਲੀ ਵੱਡੀ ਗੱਲ ਹੁੰਦੀ ਨਹੀਂ, ਮਿਸਤਰੀ ਵਾਸਤੇ ਨਹੀਂ ਵੱਡੀ ਗੱਲ ਹੁੰਦੀ, ਤੇ ਵੱਡੀ ਗੱਲ ਹੁੰਦੀ ਆ ਰੋਡ ਤੇ ਚੱਲਣਾ ਵੱਡੀ ਚੀਜ਼ ਦਾ।
ਹਾਂਜੀ ਬਾਈ, ਕਰੋ। ਹਾਂਜੀ ਬਾਈ, ਠੀਕ ਹੈ ਜੀ। ਚੱਲਣ ਦੀ, ਹਾਂਜੀ
ਤੇ ਵੱਡੇ ਰੋਡ ਤੇ ਜਦੋਂ ਬਾਈ ਵੱਡਾ ਟਰਾਲਾ ਚੱਲਦਾ ਤਾਂ ਇਹਦਾ ਡਿੱਕਾ ਕੀ ਪੈਂਦਾ? ਜਦੋਂ ਇਹ ਜੰਪ ਤੇ ਚੜਦਾ ਤਾਂ ਇਹਦਾ ਭਾਰ ਇਹਨੇ ਟਾਇਰਾਂ ਨੇ ਚੱਕ ਲਿਆ ਤੇ ਇਹ ਹੋ ਜਾਂਦਾ ਲਾਰ। ਜਦੋਂ ਇਹ ਲਾਰ ਹੁੰਦਾ ਤੇ ਇਹ ਟਰੈਕਟਰ ਨੂੰ ਕੀ ਕਰਦਾ? ਐਂ ਚੱਕ ਦਿੰਦਾ। ਜਦੋਂ ਇਹ ਐਂ ਚੱਕ ਦਿੰਦਾ ਤੇ ਉਦੋਂ ਬਾਅਦ ਆ ਜਾਂਦਾ ਇਹ ਤੇ ਭਾਰ, ਤੇ ਫੇਰ ਇਹ ਹੋ ਜਾਂਦਾ ਦਾਬੂ, ਤੇ ਫੇਰ ਇਹ ਟਰੈਕਟਰ ਦੀ ਹੁੱਕ ਤੇ ਭਾਰ ਮਾਰਦਾ ਐਂ। ਉਸ ਥਾਂ ਤੇ ਇਹ ਬਾਈ ਟਰਾਲਾ ਬਹੁਤ ਵੱਡਾ ਨੁਕਸਾਨ ਕਰ ਦਿੰਦਾ।
ਕਰਦਾ ਜੀ।
ਤੇ ਫਿਰ ਇਹ ਲੱਖਿਆ ਇਹ ਕਾਹਤੋਂ ਨਾ ਕਰੂਗਾ, ਕਾਹਤੋਂ ਨਾ ਕਰੂ?
ਇਹ ਨਹੀਂ ਕਰਦਾ ਜੀ। ਇਹਦੇ ਵਿੱਚ ਸਿਸਟਮ ਲੱਗਾ ਜੀ ਆਪਣਾ ਝੂਲਾ ਸਿਸਟਮ।
ਹੂੰ ਇਹ ਕਿਹੜਾ ਝੂਲਾ ਸਿਸਟਮ ਲਾਤਾ ਇਹ ਚ?
ਇਹ ਝੂਲਾ ਸਿਸਟਮ ਟਿੱਪਰ ਟਾਈਪ ਹੈ ਵੀਰੇ।
ਹੂੰ
ਟਿੱਪਰ ਦਾ ਸਾਰਾ ਰੀਜਨਲ ਸਮਾਨ ਹੈ, ਕੋਈ ਇਹਦੇ 'ਚ ਜਗਾੜਬਾਜੀ ਨਹੀਂ।
ਅੱਛਾ,
ਜਿੱਥੋਂ ਮਰਜ਼ੀ ਇਹਦਾ ਨਟ ਲੈ ਕੇ ਪਾ ਗਿਆ ਆਪਾਂ, ਜਿੱਥੋਂ ਮਰਜ਼ੀ ਇਹਦਾ ਸਮਾਨ ਜਿਹੜਾ ਵੀ ਕੋਈ ਕੰਪਲੇਂਟ ਆਉਂਦੀ ਹੈ। ਪਹਿਲੀ ਗੱਲ ਤਾਂ ਇਹ 'ਤੇ ਕੋਈ ਆਉਂਦੀ ਨਹੀਂ, ਕਿਉਂਕਿ ਇਹ ਘੋੜਾ ਟਰਾਲਾ ਹੈ, ਕੰਟਰੋ ਉਹ ਸਿਸਟਮ ਕੰਟਰੋਲ ਹੁੰਦਾ ਸਾਰਾ, ਦੋਵੇਂ ਹੁੰਦਾ ਇਹਦੇ ਵਿੱਚ।
ਮਤਲਬ ਜਿਵੇਂ ਘੋੜਾ ਟਰਾਲਾ ਕੰਟਰੋਲ ਹੁੰਦਾ ਉਵੇਂ ਸੇਮ ਇਹ ਕੰਟਰੋਲ ਹੁੰਦਾ ਵੀ।
ਪਹਿਲੀ ਗੱਲ ਤਾਂ ਇਹ ਸਿਸਟਮ ਜਿਹੜਾ ਲੱਗਿਆ ਤੇ ਰਿਪੇਅਰ ਤਾਂ ਪੈਂਦੀ ਨਹੀਂ ਆਪਾਂ ਨੂੰ।
ਠੀਕ ਆ।
ਮੇਨ ਜਿਹੜੀ ਇਹਦੀ ਬਚਤ ਆ ਇਹ ਹੈ ਇਹਦੀ, ਜਦੋਂ ਸਿਸਟਮ ਲੱਗ ਗਿਆ, ਕਿਉਂਕਿ ਉਹ ਓਵਰਲੋਡ ਗੱਡੀਆਂ ਇਹ ਤੇ ਉਹਨਾਂ ਵਜਨ ਪੈਣਾ ਨਹੀਂ, ਇਹ ਵਰਕ ਕੀ ਉਵੇਂ ਕਰਦਾ ਗਾ।
ਹੂੰ ਹੂੰ
ਦੂਜੀ ਗੱਲ ਤੁਸੀਂ ਵੀ ਦੱਸ ਵੀ ਦਿੱਤਾ ਵੀ ਜਦੋਂ ਆਪਾਂ ਟਪਾਉਣੇ ਆ ਇਹਨੂੰ, ਕਿਤੇ ਹੰਪ ਟਪਾਉਣੇ ਆ ਜਾਂ ਉਖਲੀ ਟਪਾਉਣੇ ਆ, ਉਹ ਜਾਂ ਤਾਂ ਇਹ ਹੁੱਕ ਬਣਦਾ, ਸਟੱਡ ਬਣਦਾ ਜਾਂ ਟੂਬਾਂ ਬਣਦਾ ਟਰੈਕਟਰ, ਬੰਦੇ ਹੀ ਮਾਰਿਆ, ਸਭ ਕੁਝ ਹੁੰਦਾ।
ਹਾਂ ਹਾਂ, ਬੰਦੇ ਹੀ ਮਰੇ ਆ ਬਥੇਰੇ ਥਾਵਾਂ ਤੇ, ਬਥੇਰੇ ਥਾਵਾਂ ਤੇ ਬੰਦੇ ਹੀ ਮਰੇ ਆ।
ਇਹ ਉਹ ਦਿੱਕਤਾਂ ਇਹਦੇ ਚੋਂ ਚੱਕੀਆਂ ਗਈਆਂ ਜੀ, ਉਹ ਤੁਹਾਨੂੰ ਦਿਖਾਵਾਂਗੇ ਵੀ। ਬਾਕੀ ਚੱਲ ਕੇ ਵੀ ਆ।
ਕਿੰਨਾ ਕਿੰਨਾ ਦਾ ਇਹ ਟਰਾਲਾ, ਕਿੰਨਾ ਦਾ ਆ?
ਬਾਈ ਕਿੱਧਰ ਗਿਆ?
ਬਾਈ ਤੂੰ ਰਿਵਿਊ ਦੇ। ਇਹਨੂੰ ਚਲਾ ਕੇ ਹਜੇ ਦੇਖਿਆ ਤਾਂ ਨਹੀਂ ਟਰਾਲੇ ਨੂੰ ਤੁਸੀਂ?
ਨਹੀਂ ਦੇਖਿਆ, ਚੈੱਕ ਕੀਤਾ।
ਅੱਜ ਤੁਸੀਂ ਦੇਖ ਲਿਆ ਇਹਨੂੰ?
ਹਾਂਜੀ, ਇਹਨੂੰ ਘੱਟੋ ਘੱਟ ਅਸੀਂ ਸੱਤ ਅੱਠ ਸੌ ਕਿਲੋਮੀਟਰ ਚਲਾ ਲਿਆ ਟਰਾਲੇ ਨੂੰ ਯਾਤਰਾ ਦੌਰਾਨ।
ਅੱਛਾ, ਫਿਰ ਦੁਬਾਰਾ ਲੈ ਆਏ ਇੱਥੇ।
ਹਾਂਜੀ ਹਾਂ।
ਅੱਛਾ, ਤੁਸੀਂ ਕਿੱਥੇ ਗਏ ਸੀ ਯਾਤਰਾ ਤੇ?
ਇਹ ਗੁਰੂ ਗੋਬਿੰਦ ਸਿੰਘ ਦਾ ਵਿਆਹ ਪੁਰਬ ਲੰਘ ਕੇ ਹਟਿਆ ਬਸੰਤ ਤੇ, ਇੱਥੋਂ ਮਤਲਬ ਉੱਥੇ ਲੰਗਰ ਹੁੰਦਾ ਆਪਣੇ ਪਿੰਡ ਦਾ ਜੀ।
ਜੀ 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 ਜੀ।
ਸਮਾਪਤੀ ਤੋਂ ਬਾਅਦ ਮਤਲਬ ਕਿ ਯਾਤਰਾ ਕਰਦੇ ਹੋਏ ਪਿੰਡ ਪੰਡੋਰੀ ਗੋਲਾ, ਤਰਨ ਤਾਰਨ ਦੇ ਕੋਲ।
ਕਿ ਕਿਹੜਾ ਪਿੰਡ ਆ ਤੁਹਾਡਾ? ਤਰਨ ਤਾਰਨ, ਮਾਝੇ ਵਾਲੇ ਆ ਜੀ।
ਹਾਂਜੀ ਹਾਂਜੀ ਹਾਂਜੀ, ਮਾਝੇ ਵਾਲੇ।
ਠੀਕ ਆ। ਤੇ ਉਹ ਉਹ ਕਿਵੇਂ ਫੀਲ ਕਿਵੇਂ ਆਇਆ ਤੁਹਾਨੂੰ, ਫੀਲ ਕਿਵੇਂ ਆਇਆ?
ਫੀਲ ਇੱਦਾਂ ਜੀ, ਜਿੰਨੀ ਸਾਨੂੰ ਇਹ ਤੋਂ ਉਮੀਦ ਸੀ ਉਹ ਤੋਂ ਵੱਧ ਗਿਆ ਆ।
ਜੀ।
ਸੰਗਤ ਨੂੰ ਇੱਕ ਪਰਸੈਂਟ ਪਰੇਸ਼ਾਨੀ ਨਹੀਂ ਆਈ ਵਿੱਚ, ਕੋਈ ਬਾਹਲਾ ਹੋਲਾ ਵੱਜਾ ਹੀ ਨਹੀਂ ਟਰਾਲੇ ਨੂੰ, ਭਾਵੇਂ ਨਿੱਕਾ ਖੱਡਾ ਆ ਜੇ ਵੱਡਾ ਆ ਜੇ, ਜਮਾ ਪਤਾ ਨਹੀਂ ਲੱਗਦਾ, ਗੱਡੀ ਵਰਗੂ ਲੰਘ ਜਾਂਦਾ ਟਰਾਲਾ ਮਗਰ।
ਹਾਂਜੀ। ਅੱਛਾ, ਮਤਲਬ ਕੁੱਲ ਮਿਲਾ ਕੇ ਪਾਸ ਆ ਇਹ,
ਫੁੱਲ ਪਾਸ ਸੌ ਚੋਂ ਇੱਕ ਸੌ ਦਸ।
ਮਤਲਬ ਜਿੰਨਾ ਪੈਸਾ ਲੱਗਿਆ ਸੀ ਮੁੜਿਆ ਆ।
ਮੁੜ ਆਇਆ ਮੁੜ ਆਇਆ ਜੀ, ਉਹ ਤੇ ਮੁੜ ਆਇਆ ਆਪਣਾ ਇੱਥੋਂ ਘਰ ਤੱਕ ਲੈ ਕੇ ਜਾਂਦਾ ਹੀ ਮੁੜ ਆਇਆ।
<laughs> ਕਿਆ ਬਾਤ ਆ ਯਾਰ।
ਹਾਂਜੀ ਹਾਂਜੀ
ਬਾਈ ਦੇ ਰਿਵਿਊ ਟਰਾਲੇ ਬਾਰੇ ਕਿਵੇਂ ਲੱਗਦਾ ਤੈਨੂੰ?
ਬਈ। ਬਾਕੀ ਤੇ ਤੁਹਾਨੂੰ ਆਪਾਂ ਦੱਸਿਆ ਆ, ਜਦੋਂ ਸਭ ਤੋਂ ਖਾਸ ਗੱਲ ਉਹ ਤੁਹਾਨੂੰ ਇਹ ਦੱਸਣੀ ਆ ਵੀ ਜਦੋਂ ਇਹ ਟਰਾਲਾ ਅਸੀਂ ਬਣਾਉਣਾ ਸੀ ਨਾ, ਆਪਾਂ ਨਾਮ ਨਹੀਂ ਕਿਸੇ ਮਿਸਤਰੀ ਦਾ ਲੈਣਾ, ਬੜੀਆਂ ਜਗ੍ਹਾ ਗਏ ਆਪਾਂ, ਇਹਦੇ ਵਿੱਚ ਸਾਰੇ ਮਤਲਬ ਫੀਚਰ ਲਾ ਲਓ, ਫੰਕਸ਼ਨ ਲਾ ਲਓ, ਆਪਾਂ ਇਹਦੇ 'ਚ ਐਡ ਕਰਨੇ ਸੀ ਵਿਦ ਪੀਟਗੋ, ਝੂਲੇ ਵਾਲਾ ਧੁਰਾ, ਡਬਲ ਜੈਕ।
ਹੂੰ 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 ਹੂੰ
ਸਾਨੂੰ ਹਰ ਥਾਂ ਤੋਂ ਇਹੋ ਪ੍ਰੋਬਲਮ ਆਉਂਦੀ ਰਹੀ, ਉਹ ਕਹਿੰਦੇ ਰਹੇ ਵੀ ਜੇ ਤੁਸੀਂ ਇਹਦਾ ਝੂਲੇ ਵਾਲਾ ਧੁਰਾ ਲਾਉਣਾ ਨਾ, ਫਿਰ ਤੁਹਾਡੇ ਜੈਕ ਹੈ ਜਿਹੜਾ ਲੱਗੂਗਾ ਜ਼ਰੂਰ, ਪਰ ਜਿੱਦਾਂ ਗਾਡਰਾਂ ਦੇ ਉੱਪਰ ਰੱਖ ਕੇ ਨਹੀਂ ਆਪਾਂ ਲਾ ਦਿੰਦੇ, ਉੱਚਾ ਜਿਹਾ ਟਰਾਲਾ ਬਣ ਜਾਂਦਾ, ਉਹ ਚੀਜ਼ ਬਣੂਗੀ।
ਹੂੰ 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 ਹੂੰ
ਤੇ ਆਂਦੇ ਵੀ ਜੇ ਤੁਸੀਂ ਗਾਡਰ ਜਿਸ ਤਰ੍ਹਾਂ ਹੁਣ ਆਪਣੇ ਵਿੱਚ ਆ ਇਸ ਤਰ੍ਹਾਂ ਕਰਨਾ ਵਾ, ਫਿਰ ਤੁਹਾਡੇ ਆ ਧੁਰੇ ਫਿਕਸ ਲੱਗਣਗੇ।
ਹਾਂ ਹਾਂ ਵੀ ਮਤਲਬ ਫਿਰ ਉਹ ਜਿਹੜੀ ਰਾਹ ਦੇ ਵਿੱਚ ਟਰੈਕਟਰ ਪਲਟਾਉਣ ਵਾਲੀ ਸਿਸਟਮ ਆ ਉਹ ਉਵੇਂ ਬਣਿਆ ਤੇਣਾ ਜਿਉਂ ਕਾ ਤਿਉਂ ਰਹਿ ਜਾਊਗਾ।
ਹਾਂ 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 ਉਹਨਾਂ ਦਾ ਕਹਿਣ ਦਾ ਭਾਵ ਸੀ ਵੀ ਜਿਹੜਾ ਆ ਜਿਹੜਾ ਹੁਣ ਆਪਣਾ ਐਡਜਸਟੇਬਲ ਹੋਣ ਡਿਆ ਨਾ, ਇਹ ਆਪਣੇ ਜੈਕ ਨੂੰ ਤੰਗ ਕਰੂਗਾ, ਤੁਸੀਂ ਵਿੱਚ ਨਹੀਂ ਲਾ ਸਕਦੇ ਵੱਡੇ ਵੱਡੇ ਕਾਰੀਗਰਾਂ ਦਾ।
ਹੂੰ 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 ਹਾਂ,
ਇਹਨੇ ਵੀਰ ਨੇ ਸਾਨੂੰ ਮਤਲਬ ਕਿ ਪੂਰਾ ਰਿਵਿਊ ਦਿੱਤਾ ਵੀ ਆਪਾਂ ਵੱਧ ਤੋਂ ਵੱਧ ਸੌ ਪਰਸੈਂਟ ਕੋਸ਼ਿਸ਼ ਕਰਕੇ ਇਦਾਂ ਹੀ ਲਾ ਕੇ ਦੇਵਾਂਗੇ, ਤੇ ਉਦਾਂ ਹੀ ਹੋਇਆ।
ਟਰਾਲਾ ਟਰਾਲਾ ਥੱਲੇ ਸਿੱਟੀ, ਟਰਾਲਾ ਥੱਲੇ ਸਿੱਟਿਓ ਹੁਣੇ ਹੁਣੇ ਕਰਿਓ ਥੱਲੇ। ਹੁਣ ਹੁਣ ਦੇਖਦੇ ਆ ਖੜਨ ਖੜਨ ਦੇ ਵਿੱਚ ਇਹ ਟਰਾਲਾ ਆਮ ਟਰਾਲੇ ਵਾਂਗੂ ਹੀ ਲੱਗਦਾ ਕ ਮਤਲਬ ਇਹ ਉੱਚਾ ਰਹਿ ਗਿਆ।
ਹਾਂ ਹਾਂ ਇਹ ਨਹੀਂ ਨਾ, ਬਹੁਤ ਸੋਹਣਾ।
ਮਤਲਬ ਇਹ ਟਰਾਲੇ ਤੇ ਇਹਨਾਂ ਨੇ ਆਹ ਹਿੱਸਾ ਲਾ ਕੇ ਵੀ ਇਹ ਟਰਾਲੇ ਨੂੰ ਆਮ ਟਰਾਲੇ ਵਾਂਗੂ ਹੀ ਥੱਲੇ ਵਾਂਗੂ ਕਰਤਾ ਦਿਖਣ ਦਿਖਣ ਦੇ ਵਿੱਚ।
ਜਿਨ੍ਹਾਂ ਨੇ ਟਰਾਲਾ ਨਹੀਂ ਵੀ ਨਾ ਦੇਖਿਆ ਹਾਲੇ ਤਾਈਂ, ਜਦੋਂ ਆਪਾਂ ਉਹਨਾਂ ਨੂੰ ਦੱਸੀ ਦਾ ਨਾ ਕਮਾਨੀ ਵਾਲਾ ਹਿੱਸਾ ਲਾਇਆ, ਉਹਨਾਂ ਦੀ ਪਹਿਲੋਂ ਗੱਲ ਹੀ ਇਹ ਹੁੰਦੀ ਫਿਰ ਉਹ ਤੇ ਕਾਫੀ ਉੱਚਾ ਬਣ ਗਿਆ ਹੋਣਾ।
ਜੀ। ਹੂੰ ਹੂੰ
ਪਰ ਤੁਸੀਂ ਹੁਣ ਦੇਖ ਹੀ ਲੈਣਾ ਵਾ, ਟਰਾਲਾ ਬਹੁਤ ਸੋਹਣਾ ਬਣਿਆ, ਕਿਸੇ ਨੂੰ ਜੱਜ ਹੀ ਨਹੀਂ ਹੁੰਦਾ ਵੀ ਇਹ ਤੇ ਐਡਜਸਟੇਬਲ ਧੁਰਾ ਲੱਗਾ ਵਾ ਜਾਂ ਇਹਦੇ ਵਿੱਚ ਜੈਕ ਲੱਗਾ ਜਾਂ ਕੀ ਸਿਸਟਮ ਹੈ।
ਹੂੰ ਹੂੰ
ਬਹੁਤ ਜ਼ਿਆਦਾ ਮਿਹਨਤ ਕੀਤੀ ਲੱਖੇ ਵੀਰ ਨੇ।
ਇੱਕ ਗੱਲ ਸਭ ਤੋਂ ਵਧੀਆ ਗੱਲ ਇਹ ਆ ਵੀ ਜਿਹੜਾ ਆਹ ਜਿੱਕਾਂ ਵਾਲਾ ਸਿਸਟਮ ਆ ਇਹ ਵੀ ਇੰਨਾ ਅੱਗੇ ਲੱਗਿਆ, ਕਈ ਵਾਰੀ ਇਹ ਇਹ ਪਿੱਛੇ ਨੂੰ ਲਾ ਦਿੰਦੇ ਉਦੋਂ ਚੱਕਣ 'ਚ ਜੈਕ ਪਾੜਦੇ ਆ, ਚੱਕਦੇ ਨਹੀਂ ਜੈਕ, ਜਿੰਨਾ ਇਹ ਆਰਾਮ ਨਾਲ ਚੱਕਿਆ ਜਾਂਦਾ ਕਿਉਂਕਿ ਮੂਹਰੇ ਬਹੁਤ ਜੈਕ ਲੱਗੇ ਵੇ।
ਹਾਂ, ਹੁਣ ਮੂਹਰੇ ਆ ਗਏ, ਇੱਕ ਦੋਨਾਂ ਸਾਈਡਾਂ ਤੇ ਆ ਗਏ, ਉਹਨਾਂ ਆਪਣਾ ਵਜਨ ਬਰਾਬਰ ਚੱਕ ਲਿਆ।
ਹਾਂ ਹਾਂ, ਉਹ ਉਹਦੇ ਨਾਲ ਟਰਾਲਾ ਡੋਲਦਾ ਨਹੀਂ, ਜਿਹੜੇ ਦੋ ਲੱਗ ਗਏ ਉਹਦੇ ਨਾਲ ਹੁਣ ਡੋਲਣ
ਹਾਂ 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 ਜੇ ਡਬਲ ਡਬਲ ਕਰਕੇ ਜੋੜ ਕੇ ਲਾ ਦਿੰਦੇ ਤਾਂ ਵੀ ਲੰਬਾਈ ਦੇ ਹਿਸਾਬ ਨਾਲ ਇਸ ਚੀਜ਼ ਦੀ ਦਿੱਕਤ ਆਉਂਦੀ ਆਪਾਂ ਨੂੰ।
ਬਹੁਤ। ਜਦੋਂ ਜੈਕ ਇੱਕ ਲਾਉਂਦੇ ਆ ਨਾ ਤੇ ਜੈਕ ਇੱਕ ਦੀ ਜੇ ਹੁਣ ਮੰਨ ਲਓ ਵੀ ਟਰਾਲਾ ਆਪਾਂ ਨਾ ਕੋਈ ਪੱਧਰ ਥਾਂ ਤੇ ਨਹੀਂ ਖੜਾਇਆ, ਟਰਾਲਾ ਉੱਚੇ ਨੀਵੇਂ ਥਾਂ ਖੜਾ, ਤੇ ਬਹੁਤ ਥਾਵਾਂ ਤੇ ਜਦੋਂ ਫੁੱਲ ਚੱਕਦੇ ਤਾਂ ਜੈਕ ਟੁੱਟ ਜਾਂਦਾ।
ਹਾਂ ਹਾਂਜੀ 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 ਇਹ ਇਹੋ ਜ਼ਿਕਰ ਹੁਣ ਲਾ ਲਓ ਵੀ ਜਿੰਨਾ ਆਮ ਟਰਾਲੇ ਭਰੇ ਦਾ ਵਜਨ ਹੁੰਦਾ, ਉਹਨਾਂ ਇਹਦਾ ਖਾਲੀ ਦਾ।
ਹੂੰ ਹੂੰ
ਜੈਕ ਜੈਕਾਂ ਦੀ ਹੁਣ ਮਿਸਤਰੀ ਸੈਟਿੰਗ ਕਰੂਗਾ ਤੇ ਇੱਕ ਅੱਗੇ ਜਾ ਕੇ ਕਾਮਯਾਬ ਹੋਣਾ ਹੈ ਨਾ ਜੀ।
ਹਾਂ ਹੂੰ
ਇਸ ਕਰਕੇ ਇਹਨੇ ਵੀਰ ਨੇ ਬਹੁਤ ਵਧੀਆ ਕੰਮ ਕੀਤਾ ਵਾ, ਸਾਡੇ ਬਹੁਤ ਪਸੰਦ ਹੈ।
ਸੋਹਣਾ ਸੋਹਣਾ ਬਹੁਤ ਟਰਾਲਾ ਬਣਿਆ ਯਾਰ।
ਹਾਂਜੀ
ਮਤਲਬ ਕਹਿਣ ਤੋਂ ਭਾਵ ਇਹ ਆ ਵੀ ਜੇ ਇਹ ਕੰਮ ਦਾ ਬਣਿਆ, ਦੋ ਹੀ ਗੱਲਾਂ ਹੁੰਦੀਆਂ ਕਈ ਵਾਰੀ ਤਾਂ ਬੰਦਾ ਸੋਹਣਾ ਹੁੰਦਾ ਤੇ ਗੁਣੀ ਨਹੀਂ ਹੁੰਦਾ, ਤੇ ਬਹੁਤ ਵਾਰ ਗੁਣੀ ਹੁੰਦਾ ਤੇ ਸੋਹਣਾ ਨਹੀਂ ਹੁੰਦਾ।
ਹਾਂਜੀ ਹਾਂਜੀ ਠੀਕ ਹੈ ਜੀ।
ਪਰ ਸੋਹਣਾ ਵੀ ਹੋਵੇ ਤੇ ਗੁਣੀ ਵੀ ਹੋਵੇ, ਦੋ ਗੱਲਾਂ ਨਹੀਂ ਹੁੰਦੀਆਂ ਇਹਦੇ ਵਿੱਚ, ਇਹ ਦੋਨੇ ਆ ਹਨਾ ਬਈ ਇਹ।
ਦੋਨੇ ਦੋਨੇ ਦੋਨਾਂ ਤੋਂ ਵੱਧ ਕੇ ਬੜਾ ਕੁਛ ਹੈ ਜੀ।
ਹਾਂ ਵੀ ਦੋਨੇ ਆ, ਵੀ ਗੁਣੀ ਵੀ ਆ ਸੋਹਣਾ ਵੀ ਆ। ਜੇ ਤਾਂ ਚਾਰ ਚਪੇਰੇ ਗੇੜਾ ਦਿੰਨੇ ਆ ਤਾਂ ਘੜਿਆ ਵੀ ਪਿਆ।
ਹਾਂਜੀ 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 ਹਾਂਜੀ
ਆਹ ਦੇਖੋ ਲੈ, ਹੁਣ ਆਹ ਆ ਗਿਆ ਇਹ ਸਹੀ ਪੋਜੀਸ਼ਨ 'ਚ। ਇੱਥੇ ਹੁਣ ਇਹ ਕੋਈ ਬੰਦਾ ਇਹਨੂੰ ਜੱਜ ਨਹੀਂ ਕਰ ਸਕਦਾ ਵੀ ਇਹਦੇ ਉੱਤੇ ਝੂਲੇ ਵਾਲਾ ਲੱਗਿਆ ਹੋਇਆ ਹਿੱਸਾ।
ਹਾਂ, ਇੱਥੋਂ ਪੈਸਿਆਂ ਦਾ ਮੁੱਲ ਮੁੜਦਾ ਆਪਣਾ।
ਇੱਥੋਂ ਮੁੜਦਾ, ਇੱਥੋਂ ਮੁੜਦਾ।
ਹਾਂਜੀ, ਬਾਕੀ ਇਹਨੇ ਵੀਰ ਨੇ ਆਪਣੇ ਤੌਰ ਤੇ ਬਹੁਤ ਜ਼ਿਆਦਾ ਰੀਝ ਲਾਈ ਸੀ।
ਹੂੰ
ਬਾਕੀ ਜਦੋਂ ਟਰਾਲਾ ਤਿਆਰ ਹੁੰਦਾ ਪਿਆ ਸੀ, ਪੇਂਟ ਤੋਂ ਪਹਿਲਾਂ ਵੀਰ ਨੇ ਆਪਾਂ ਨੂੰ ਸੁਣਾ ਦਿੱਤਾ ਵੀ ਜੋ ਤੁਸੀਂ ਇਹ ਤੇ ਐਕਸਟਰਾ ਲਾਉਣਾ ਲਵਾ ਸਕਦੇ ਜੇ।
ਹੂੰ
ਬਾਕੀ ਆਪਾਂ ਆਪਣੇ ਵੱਲੋਂ ਵੀ ਕੋਈ ਸਮਾਨ ਲਾ ਲਿਆ, ਰਲ ਮਿਲ ਕੇ ਵੀ ਬਹੁਤ ਵਧੀਆ ਕੰਬੀਨੇਸ਼ਨ ਬਣ ਗਿਆ ਜੀ।
ਕਮਾਲ ਹੋ ਗਈ ਆ। ਲੈ ਆਪਾਂ ਹੋਰ ਰਿਵਿਊ ਵੀ ਲੈਣੇ ਆ।
ਹਾਂਜੀ ਹਾਂਜੀ।
ਪਹਿਲਾਂ ਤਾਂ ਤੇਰੇ ਮੁੰਡੇ ਤੋਂ ਰਿਵਿਊ ਲੈ ਲਈਏ, ਤੇਰਾ ਮੁੰਡਾ ਹੀ ਆ। ਪੁੱਤ ਕਿਵੇਂ ਕਿਵੇਂ ਬਣਿਆ ਦੱਸ ਦੇ ਮੈਨੂੰ, ਦੱਸ ਚਾਚੇ ਨੂੰ ਗੱਲ ਤਾਂ ਦੱਸ ਵੀ ਕਿਵੇਂ ਬਣਿਆ ਟਰਾਲਾ, ਕਿਵੇਂ ਲੱਗਦਾ, ਸੋਹਣਾ ਲੱਗਦਾ?
ਚੱਲ ਇੱਕ ਦੀ ਗੱਲ ਕਰਦੇ, ਇੱਕ ਦੀ ਗੱਲ ਕਰਦੇ।
ਬਹੁਤ ਵਧੀਆ ਜੀ।
ਬਸ ਠੀਕ ਆ, ਬਸ ਇੰਨਾ ਹੀ ਹਜੇ ਸੰਗਦਾ, ਬਸ ਇੰਨਾ ਹੀ ਬਹੁਤ ਆ। ਹੋਰ ਕੋਈ ਬੰਦਾ ਹੈ ਜਿਹੜਾ ਕੋਈ ਕੋਈ ਮਾੜੀ ਗੱਲ ਕਹਿਣੀ ਚਾਹੁੰਦਾ ਹੋਵੇ? ਚੰਗੀਆਂ ਬਹੁਤ ਸੁਣ ਲਈਆਂ। ਸਰਪੰਚ ਸਾਹਿਬ ਤੁਸੀਂ ਦੱਸੋ, ਤੁਸੀਂ ਤੁਸੀਂ ਕਰਨ ਵਾਲੇ ਆ ਨਿਆਂ ਬੰਦੇ।
ਨਹੀਂ ਮਹਾਰਾਜ, ਮਾੜੀ ਮਾੜੀ ਗੱਲ ਕੋਈ ਨਹੀਂ ਹੈਗੀ।
ਹਾਂਜੀ।
ਪਹਿਲੇ ਨੰਬਰ ਤੇ ਮਹਾਰਾਜ ਸ਼ੌਂਕ ਚਾਹੀਦਾ ਬੰਦੇ ਨੂੰ।
ਹੂੰ
ਸਾਰਾ ਹੀ ਪਤਾ ਨਹੀਂ ਕਿੰਨੇ ਜ਼ਿਲ੍ਹੇ ਫੋਲ ਕੇ ਇਹਨਾਂ ਨੂੰ ਲੱਭਾ, ਤੇ ਫਿਰ ਇਹਨਾਂ ਨੇ ਕੋਈ ਵੀ ਇਹਦੇ 'ਚ ਨੈਗੇਟਿਵ ਪੁਆਇੰਟ ਨਹੀਂ ਹੈਗਾ ਕੋਈ ਵੀ।
ਜੀ ਜੀ
ਟਰਾਲਾ ਹੀ ਵਾਧੂ ਚਲਾ ਲਿਆ ਵਾ, ਹੁਣ ਵੀ ਗਾੜੀ ਆਨੰਦਪੁਰ ਦੀ ਤਿਆਰੀ ਤਾਂ ਹੀ ਲੈਣ ਆਏ ਅੱਜ।
ਜੀ, ਸ਼ੁਕਰ ਜੀ।
ਤੇ ਬਹੁਤ ਵਧੀਆ ਬੰਦੇ ਆ ਤੇ ਨਾਈਸ ਪਰਸਨ ਆ। ਬਾਕੀ ਜੋ ਇਹਨਾਂ ਬਣਾਇਆ ਨਾ, ਵੀ ਲੋਕੀ ਜੋ ਐਂ ਕਰਦੇ ਨਾ, ਤੁਰਿਆ ਜਾਂਦਾ ਕਿ ਫੋਰਚੂਨਰ ਵਾਲਾ ਬੰਦਾ ਐਂ ਕਰਦਾ ਵਾ,
ਹਾਂਜੀ, ਇੱਧਰ ਇੱਧਰ ਚੱਕ, ਇੱਧਰ ਇੱਧਰ ਕਿਵੇਂ ਕਰਦਾ? ਐਂ ਕਰਦਾ।
ਜਦੋਂ ਜਦੋਂ ਫੋਰਚੂਨਰ ਵਾਲਾ ਬੰਦਾ ਲੱਗ ਹੌਲੀ ਕਰਕੇ ਤੈਨੂੰ ਐਂ ਕਰਦਾ ਨਾ ਤੁਰਿਆ ਜਾਂਦੇ ਆ, ਜੇ ਉਹ ਤੁਹਾਨੂੰ ਇੱਥੋਂ ਲੈ ਕੇ ਤਰਨਤਾਰਨ ਤੱਕ ਦਸ ਬੰਦਿਆਂ ਨੇ ਫੋਰਚੂਨਰ ਹੌਲੀ ਕਰ ਲਈ ਨਾ, ਸਮਝ ਲਓ ਵੀ ਇਹ ਖਿੱਚ ਦਾ ਕੇਂਦਰ ਬਣਦਾ।
ਹਾਂ ਹਾਂ
ਇਹ ਐਵੇਂ ਕਿਵੇਂ ਨਹੀਂ ਕੋਈ ਕਰਦਾ, ਐਵੇਂ ਕਿਵੇਂ ਨਹੀਂ ਕੋਈ ਕਰਦਾ ਇਸ ਤਰ੍ਹਾਂ।
ਹਾਂ, ਵੀ ਮੰਨ ਲਓ ਸਰਪੰਚ ਸਾਹਿਬ ਕਹਿੰਦੇ ਵੀ ਉਦੋਂ ਚੌਦਾਂ ਲੱਖ ਰੁਪਈਆ ਬੰਦਾ ਅਕਾਊਂਟ 'ਚ ਪਾ ਜਾਂਦਾ।
ਹਾਂ ਹਾਂ, ਐਵੇਂ ਕਿਵੇਂ ਨਹੀਂ ਕੋਈ ਇਸ ਤਰ੍ਹਾਂ ਕਰਦਾ, ਨਹੀਂ ਤੇ ਫੋਰਚੂਨਰ ਵਾਲਾ ਵਿਆਹ ਜਾਂਦਾ ਉਹਦੇ ਆਪਦੀ ਪਰੇਸ਼ਾਨੀ ਆ। ਇਹਦਾ ਮਤਲਬ ਉਹਦਾ ਧਿਆਨ ਪਿਆ ਵਾ, ਉਹਦੀ ਖਿੱਚ ਦਾ ਕੇਂਦਰ ਬਣਿਆ, ਉਹਨੂੰ ਉਹਦਾ ਧਿਆਨ ਪਿਆ ਤਾਂ ਉਹਨੇ ਤਾਂ ਐ ਕੀਤਾ ਰੇਸ ਹੌਲੀ ਕਰਕੇ।
ਹਾਂ ਹਾਂ ਹਾਂ,
ਇੱਥੋਂ ਆਣ ਕੇ ਪਤਾ ਲੱਗਦਾ ਵੀ ਭਾਈ ਤੁਹਾਡੇ ਪੈਸੇ
ਅਸੀਂ ਵੀ ਐਂ ਕਰਦੇ ਹੁੰਦੇ ਆ, ਜਦੋਂ ਸਾਨੂੰ ਕੋਈ ਬਹੁਤ ਚੀਜ਼ ਚੰਗੀ ਲੱਗ ਜੇ, ਬਹੁਤ ਆਲਾ ਲੱਗ ਜੇ, ਫਿਰ ਸਾਨੂੰ ਗਰਦਨ ਬਾਹਰ ਕੱਢ ਕੇ ਅਗਲੇ ਨੂੰ ਕਹਿ ਕੇ ਜਾਣ ਵਾਸਤੇ ਹੀ ਮਜਬੂਰ ਹੋ ਜਾਂਦੇ ਆ।
ਬਹੁਤ ਚੀਜ਼ ਚੰਗੀ ਲੱਗੇ। ਹਾਂ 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 ਹਾਂ। ਅਸੀਂ ਆਨੰਦਪੁਰ ਖਲੋਤੇ ਤੇ ਆਂਟੀ ਮੈਨੂੰ ਆਣ ਕੇ ਕਹਿੰਦੀ ਵੀ ਗੱਡੀ ਲੈ ਲਓ ਤੇ ਟਰਾਲਾ ਦੇ ਦਿਓ ਸਾਨੂੰ।
ਹੈਂ
ਮੈਂ ਕਿਹਾ ਮੈਂ ਆਂਟੀ ਗੱਡੀ ਮਗਰ ਖਲੋਤੀ ਸਾਡੀ,
ਹਾਂ, ਗੱਡੀ ਵੀ ਹੈਗੀ ਆ।
ਮੈਂ ਵੀ ਗੱਡੀ ਖਲੋਤੀ ਆ ਮਗਰ, ਗੱਡੀ ਵੀ ਹੈਗੀ ਆ। ਪਰ ਮੈਂ ਇਹ ਜਿਹੜੀਆਂ ਚੀਜ਼ਾਂ ਨਾ ਇਹ ਦਿਲੋਂ ਬਣਦੀਆਂ, ਦਿਲੋਂ ਸ਼ੌਂਕ ਦੇ ਨਾਲ।
ਵਾਹ ਵਾਹ ਵਾਹ, ਬਹੁਤ ਕਮਾਲ ਬਣਿਆ, ਬਹੁਤ ਕਮਾਲ ਯਾਰ।
ਹਾਂ।
ਆ ਤਾਂ ਯਾਰ ਸਵਾਦ ਲਿਆ ਤਾਂ ਬਾਈ ਨੇ ਲੱਖਿਆ, ਬੰਦੇ ਖੁਸ਼ ਕਰ ਕਰਕੇ ਤੋਰਦਾ ਤੂੰ।
ਜੇ ਹਾਂਜੀ, ਚਲੋ ਅੰਦਰ ਚਲੋ, ਆ ਜਾਓ ਜੀ।
ਹੈਂ, ਚੱਲੀਏ ਅੰਦਰ ਮਾੜਾ ਦੇਖੀਏ ਕੀ ਕੀ ਬਣੀ ਜਾਂਦਾ। ਇੱਕ ਉਹ ਟਰਾਲੀ ਖੜੀ ਆ, ਉਹ ਤੇਰੀ ਖੜੀ ਆ?
ਹਾਂਜੀ, ਉਹ ਪੁਰਾਣੀ ਸੀਗੀ, ਮੋਡੀਫਾਈ ਕਰੀਏ ਜੀ ਅਸੀਂ।
ਉਹ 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 ਬਾਈ ਹੁਣਾਂ ਨੇ ਮੋਡੀਫਾਈ ਕਰਾਈ ਆ।
ਹਾਂ, ਇਹਨਾਂ ਦੀ ਪੁਰਾਣੀ ਟਰਾਲੀ ਸੀ, ਉਹ ਮੋਡੀਫਾਈ ਕਰੀਏ ਜੀ ਆਪਾਂ।
ਉਹ ਉਹ ਆ ਲੱਖੇ ਜਿਵੇਂ ਇਹ ਕੰਮ ਕਰਦਾ, ਇਹਨੂੰ ਸਾਨੂੰ ਦਿਖਾ ਦੇਗਾ ਕਿਵੇਂ ਕਰਦਾ ਇਹ ਕੰਮ?
ਹਾਂਜੀ, ਦਿਖਾਵਾਂਗੇ, ਚੱਲਾਂਗੇ ਆਪਾਂ ਗਰਾਊਂਡ 'ਚ, ਦਿਖਾਵਾਂਗੇ ਜੀ ਉੱਥੇ ਸਾਰਾ ਸਾਰਾ ਕੁਝ ਦਿਖਾਵਾਂਗੇ ਜੀ।
ਮੈਨੂੰ ਦਿਖਾਈ ਹੈ ਕਿਵੇਂ ਕੰਮ ਕਰਦਾ।
ਪੀਟੀਓ, ਝੂਲਾ ਸਿਸਟਮ ਜਿੰਨਾ ਹੈਗਾ ਸਭ ਦਿਖਾਵਾਂਗੇ ਜੀ ਆਪਾਂ।
ਠੀਕ ਆ। ਇਹਦੇ ਇਹਦੇ ਕੀ ਲਾਇਆ ਹੋਇਆ?
ਇਹਦੇ ਪੀਟੀਓ ਵੀ ਲੱਗੇ ਜੀ, ਐਕਸਲ ਵੀ ਡਬਲ ਹੈ, ਝੂਲਾ ਸਿਸਟਮ ਵੀ ਹੈ,
ਅੱਛਾ, ਇਹਦੇ ਇਹਦੇ ਪੀਟੀਓ ਵੀ ਲਾਤੀ।
ਪੀਟੀਓ ਵੀ ਲੱਗੀ ਹੈ ਜੀ।
ਅੱਛਾ,
ਹਾਂਜੀ,
ਬੜਾ ਜਗਾੜਮੈਂਟ ਸਿਸਟਮ ਕਰਤਾ ਫਿਰ ਤਾਂ ਯਾਰ, ਤੂੰ ਕਮਾਲ ਕਰਤੀ।
ਕਰੀ ਵੀ ਅੰਡਰਗਰਾਉਂਡ ਆ ਸਾਰੀ, ਕੋਈ ਐਂ ਬਾਹਰ ਦਿਖਾਵਾ ਨਹੀਂ ਕਰਿਆ ਜੀ ਉਹਦਾ ਕਿਤੇ।
ਦਿਸ ਦਿਸਦਾ ਹੈ ਹੀ ਨਹੀਂ ਕਿ ਕਿਤੇ ਕੁਛ।
ਹਾਂਜੀ, ਦਿਸਦਾ ਨਹੀਂ ਗਾ ਜੀ।
ਇਹ ਲੈ, ਅੱਛਾ ਪੀਟੀਓ ਲੱਗਦੀ ਵੀ ਕਰਤੀ ਵੀ ਐਮਰਜੈਂਸੀ ਕਿਤੇ ਖੁੱਲ ਖੁੱਬ ਗਿਆ ਤੇ ਪੀਟੀਓ ਵੀ ਲੱਗੂਗੀ।
ਖੁੱਬ ਗਿਆ, ਪੀਟੀਓ ਵੀ ਲੱਗੂਗੀ ਜੀ ਇਹਦੇ। ਹਾਂਜੀ,
ਠੀਕ ਆ। ਤੇ ਪੀ ਆ ਆ ਕੀ ਦਿੱਤਾ?
ਇਹ ਲੀਵਰ ਦੇਤਾ ਜੀ ਪੀਟੀਓ ਦਾ।
ਇਹ ਪੀਟੀਓ ਦਾ ਲੀਵਰ ਆ, ਜਦੋਂ ਨਿਊਟਰਲ ਹੋ ਗਿਆ ਤੇ ਉਦੋਂ ਖਤਮ ਹੋ ਗਈ ਗੱਲਬਾਤ।
ਹਾਂਜੀ, ਪੀਟੀਓ ਦਾ ਉਦੋਂ ਖਤਮ ਹੈ ਜੀ, ਤੇ ਨਹੀਂ ਚੱਲੂਗਾ ਇਹ।
ਆ ਜਾਓ, ਚਲੋ ਆ ਜਾ ਇਦੋਂ ਗਾਹਾਂ ਵੀ ਲੱਖੇ ਦੀ। ਲੱਖੇ ਆ ਸ਼ੈੱਡ should ਪਾ ਕੇ ਸਿਸਟਮ ਵੱਡਾ ਕਰਤਾ ਅੱਗੇ ਨੂੰ ਬਾਈ।
ਬਸ ਮੇਰਾ ਜੀ ਪਰਮਾਤਮਾ ਜਿਵੇਂ ਜਿਵੇਂ ਕੰਮ ਵਧੀ ਜਾਂਦਾ, ਕੰਮ ਦੇ ਹਿਸਾਬ ਨਾਲ ਵਧਾਉਣਾ ਪੈਂਦਾ ਜੀ।
ਹਾਂ, ਤੇ ਆ ਆ ਆ ਪੁਰਾਣੀਆਂ ਦਾ ਕੀ ਕਰਨ ਲੱਗ ਗਿਆ?
ਇਹ ਪੁਰਾਣੀਆਂ ਦੇ ਕਿਸੇ ਦੇ ਜੈਕ ਲਾਉਣਾ ਜੀ, ਕੋਈ ਮੋਡੀਫਾਈ ਕਰਨੀ ਹੈ, ਕੋਈ ਕਿਵੇਂ ਜੀ, ਸਾਰੀ ਕੰਮ ਸਾਰੇ ਚੱਲੇ
ਮਤਲਬ ਜਿਵੇਂ ਆਹ ਟਰਾਲੀ ਇੱਕ ਸਿੰਪਲ ਟਰਾਲੀ ਆ, ਇਹਨੂੰ ਮੋਡੀਫਾਈ ਹੋ ਕੇ ਅੱਜ ਵਾਲੀ ਟਰਾਲੀ ਦਾ ਰੂਪ ਦੇਣਾ, ਤਾਂ ਅੱਜ ਵਾਲੀ ਉਹ ਜਿਵੇਂ ਆਪਣੇ ਵਾਲੀ ਨੂੰ ਦਿੱਤਾ ਸੀ ਆਪਾਂ,
ਦੇਣਾ ਜੀ। ਹਾਂ, ਨਾਲੇ ਜੈਕ ਲਾਇਆ ਜੀ। ਹਾਂਜੀ, ਜਿਵੇਂ ਤੁਹਾਡੇ ਨੇ ਹਾਂ ਉਹ ਚੀਜ਼ ਕਰਨੀ ਜੀ ਸਾਰੀ।
ਤੇ ਇਹਦੇ 'ਚ ਇੱਕ ਲੱਗਣ ਆ ਗਿਆ
ਇਹਦੇ ਜੈਕ ਲਾਇਆ, ਮੱਛੀ ਗਾਟਾ ਲਾਇਆ ਜੀ, ਤੇ ਉੱਪਰੋਂ ਸਾਰੀ ਮੋਡੀਫਾਈ ਕਰਨੀ ਜੀ।
ਉੱਪਰੋਂ ਮੱਛ, ਇਹ ਇਹ ਉਵੇਂ ਬਣ ਜੂਗੀ ਜਿਵੇਂ ਜਮਾਂ ਨਵੀਂ ਟਰਾਲੀ ਹੁੰਦੀ ਆ।
ਨਵੀਂ ਟਰਾਲੀ, ਇਹ ਭੂੰਗ ਵਾਲੀ ਟਰਾਲੀ ਸੀ ਜਮਾ ਸਾਦੀ ਜੀ। ਆਪਣੀਆਂ ਹਲੇ ਤੱਕ ਕੁਛ ਨਾ ਕੁਛ ਉਹਦੇ 'ਚ ਹੁੰਦਾ, ਇਹਦੇ 'ਚ ਕੁਛ ਨਹੀਂ ਸੀ, ਜਮਾ ਸਾਦੀ ਟਰਾਲੀ ਸਿੰਪਲ ਜੀ।
ਅੱਛਾ ਠੀਕ ਆ। ਤੇ ਆਪਣੇ ਬੰਦਿਆਂ ਨੂੰ ਮਾੜਾ ਜਿਹਾ ਕਹਿ ਦੇਗਾ ਵੀ ਖੜਕਾ ਜਿਹਾ ਬੰਦ ਕਰ ਦੇਣਗੇ।
ਹਾਂ ਕਰਵਾ ਦਿੰਦੇ ਆ ਜਾਓ, ਕੋਈ ਨਹੀਂ।
ਤੇ ਇਹਦਾ ਕੀ ਕਰਨ ਵਾਲਾ?
ਇਹਦੇ ਵੀ ਲਿਫਟ ਲਾਉਣੀ ਹੈ ਜੀ,
ਇਹਦੇ ਲੈਫਟ ਲਾਉਣੀ ਆ ਆ ਤੇ ਇਹਨੂੰ ਕੀ ਕਰੇਗਾ ਇਹਨੂੰ?
ਲਿਫਟ ਲਾਉਣੀ ਹੈ ਇਹਦੇ, ਲਿਫਟ ਲਾ ਕੇ ਬੈੱਡ ਬੁੱਡ ਲਾਉਣਾ ਚੱਲਦੇ। ਇਹ ਆਪਣਾ ਹੀ ਬਣਿਆ ਹੋਇਆ ਜੀ, ਅੱਜ ਤੋਂ ਪੰਜ ਚਾਰ ਪੰਜ ਸਾਲ ਪਹਿਲਾਂ ਬਣਿਆ ਹੋਇਆ ਇਹ, ਹੁਣ ਅੱਜ ਦਾ ਰੂਪ ਦੇਣਾ ਇਹਨੂੰ ਫੇਰ ਜੀ।
ਅੱਛਾ, ਤੇ ਆ ਆ
ਇਹਦੇ 'ਚ ਇੱਕ ਹੋਰ ਖਾਸੀਅਤ ਦੇਖਣ ਵਾਲੀ, ਪੰਜ ਸਾਲ ਹੋ ਗਏ ਬਣੇ ਨੂੰ, ਨਾਲੇ ਇਹ ਥਰਮਲ 'ਚ ਰਾਖੀ ਤੇ ਚੱਲਿਆ ਵਾ ਟਰਾਲਾ ਜੀ, ਪਰ ਇਹਦੇ ਕਿਤੇ ਟਾਂਕਾ ਨਹੀਂ ਲੱਗਿਆ ਹਲੇ ਤੱਕ ਵੀ।
ਹਾਂ, ਅੱਛਾ, ਮਤਲਬ ਇੰਨੀ ਵਧੀਆ ਚਾਦਰ ਸੀ।
ਰਾਖੀ ਤੇ ਮੰਨ ਲਓ ਪੱਚੀ ਪੱਚੀ ਚੌਵੀ ਪੱਚੀ ਟਨ ਵਜਨ ਚੱਕਦਾ ਰਿਹਾ ਇਹ, ਪਰ ਇਹਦੇ ਕਿਤੇ ਟਾਂਕਾ ਨਹੀਂ ਹਲੇ ਤੱਕ ਵੀ ਕੋਈ ਦਿੱਕਤ ਹੋਈ।
ਹੂੰ,
ਉੱਪਰ ਬੈੱਡ ਕਸਿਆ ਹੋਇਆ ਸੀ, ਡਬਲ ਆ ਸਾਰਾ ਸਿਸਟਮ ਜੀ।
ਨਹੀਂ ਟਰਾਲਾ ਵੈਸੇ ਖੜਾ ਹੀ ਦੱਸਦਾ ਵੀ ਹਨਾ, ਇਹਦਾ ਖੜਾਵਾ ਹੀ ਦੱਸਦਾ ਟਰਾਲੇ ਦਾ ਘੋੜੇ ਵਾਂਗੂ ਹਨਾ।
ਖੜਾ ਹੀ ਦੱਸਦਾ ਜੀ। ਹਾਂ, ਖੜਾ ਬਾਈ ਦੱਸਦਾ ਜੀ। ਹਾਂ, ਘੋੜੇ ਵਾਂਗੂ ਜੀ।
ਇਹ ਅਸਲ ਦੇ ਵਿੱਚ ਨਾ ਜਿਹੜੇ ਮਿਸਤਰੀ ਹੁੰਦੇ ਆ, ਇਹਨਾਂ ਨੂੰ ਜਿੰਨਾ ਚਿਰ ਥੋੜੇ ਦਾ ਖੜਕਾ ਨਾ ਹੋਵੇ ਇਹਨਾਂ ਨੂੰ ਸਵਾਦ ਨਹੀਂ ਆਉਂਦਾ ਹਨਾ।
ਸਭ ਨਹੀਂ ਦਿਲ ਘਿਰਦਾ ਜੀ, ਜੋ ਸੁੰਨਸਾਨ ਹੁੰਦੀ ਹੈ ਨਾ, ਦਿਲ ਘਿਰਦਾ ਵੀ ਕੰਮ ਖੜਾ।
ਹਾਂ, ਆਹ ਦੇਖ, ਆ ਜਿੰਨਾ ਚਿਰ ਇਹਨਾਂ ਦੀ ਕਟਰ ਕੁਟਰ ਨੀ ਨਾ ਚੱਲਦੇ ਉਹਨਾਂ ਚਿਰ।
ਜਿੰਨਾ ਚਿਰ ਚੱਲਦੇ ਉਹਨਾਂ ਚਿਰ ਉਹਨਾਂ ਚਿਰ ਹੋਣੀ ਬਣਦੀ।
ਆਹ ਪ੍ਰੀਤ ਨੂੰ ਟਰਾਲੀ ਬਾਹਲੀ ਪਸੰਦ ਆਈ ਸੀ, ਮੈਨੂੰ ਕਹਿੰਦਾ ਲੱਖਾਂ ਵਾਲਾ ਸਿਰਾ ਕਰੀ ਜਾਂਦਾ।
ਇੱਕ ਮੇਨ ਗੱਲ ਇਹਦੇ 'ਚ ਹਰੇਕ ਬੰਦਾ ਵੀਡੀਓ ਪਾਉਂਦਾ, ਚੱਲ ਹੱਕ ਵੀ ਬਣਦਾ ਦੁਕਾਨਦਾਰੀ ਅਗਲੇ ਨੇ ਵਧਾਉਣੀ ਹੈ, ਵੀ ਰੰਗ ਕਰਕੇ ਦਿਖਾਉਂਦਾ ਅਗਲਾ।
ਹਾਂ ਹਾਂ
ਅਸੀਂ ਆਹ ਦੇਖੋ ਕਲੀਅਰ ਹੁਣ ਵੀ ਰੰਗ ਤੋਂ ਪਹਿਲਾਂ ਵੀ ਸਾਡੀ ਸਫਾਈ ਐ ਹੁੰਦੀ ਹੈ ਇਹਦੇ ਵਿੱਚ, ਐ ਦੇਖੋ ਰੰਗ ਤੋਂ ਪਹਿਲਾਂ ਹੀ ਟਰਾਲੀ ਚਮਕਦੀ ਹੈ ਸਾਡੀ,
ਹੂੰ, ਰੰਗ ਤੋਂ ਪਹਿਲਾਂ ਹੀ ਰੰਗ ਤੋਂ ਪਹਿਲਾਂ ਹੀ ਟਰਾਲੀ ਚਮਕਦੀ ਆ। ਦੇਖ ਪ੍ਰੀਤ, ਤੂੰ ਦੂਰੋਂ ਹੋ ਕੇ ਬੰਦਾ ਜਦੋਂ ਦੇਂਦਾ ਨਾ ਤੇ ਐਂ ਲੱਗਦਾ ਮੈਨੂੰ ਰੰਗ ਹੀ ਇਹੋ ਜਿਹਾ ਕੀਤਾ।
ਪਹਿਲਾਂ ਹੀ ਚਮਕਦੀ ਹੈ। ਇਹ ਕੋਈ ਇਹ ਵੀ ਨਹੀਂ ਹੈ ਵੀਡੀਓ ਮਾਰੇ ਕੱਲੀ ਚਮਕਾਈ ਆ, ਇੱਥੇ ਖੜੀਆਂ ਉੱਧਰ ਖੜੀਆਂ ਸਾਰੀਆਂ ਟਰਾਲੀਆਂ ਦਿਖਾਵਾਂਗੇ ਜਿਹੜੀਆਂ ਇਦੋਂ ਪਹਿਲਾਂ ਵੀ ਬਣੀਆਂ ਹੋਈਆਂ ਬਿਨਾਂ ਰੰਗ ਤੋਂ ਖੜੀਆਂ
ਬਿਨਾਂ ਰੰਗ ਤੋਂ ਜਿੰਨੀਆਂ ਖੜੀਆਂ। ਆਹ ਦੇਖ, ਕਾਹਨੂੰ ਹਟਦੇ ਆ, ਕਾਹਨੂੰ ਹਟਦੇ ਆ ਖੜਕਾ ਕਰਨ ਨੂੰ ਇਹ।
ਖੜੀਆਂ ਜੀ। ਹਾਂ
ਆ ਜਾਓ ਆ ਜਾਓ ਆ ਜਾਓ। ਇਹ ਤਾਂ ਜਿੰਨਾ ਚਿਰ ਇਹਨਾਂ ਖੜਕਾ ਹੁੰਦਾ ਨਹੀਂ ਉਹਨਾਂ ਚਿਰ ਲੱਖੇ ਫਿਰ ਤੇਰਾ ਵੀ ਦਿਲ ਘਟਣ ਲੱਗ ਜਾਂਦਾ।
ਨਹੀਂ ਹਾਂ ਘਟਦਾ ਜੀ, ਕੋਈ ਕੰਮ ਖੜਾ ਗਾ।
ਸਹੀ ਗੱਲ ਆ, ਜੇ ਰੋਟੀ ਰਾਟੀ ਖਾਣ ਲੱਗ ਜਾਂਦੇ ਨਾ ਉਦੋਂ ਫਿਰ ਸਵਾਦ ਨੂੰ ਅੜ ਜਾਂਦਾ।
ਹਾਂ ਸਵਾਦ ਆਉਣ ਲੱਗ ਪੂਰਾ ਹੀ ਫਰਕ ਹੈ।
ਆਹ ਦੇਖ ਕਿੰਨਾ ਸਾਫ਼ ਕੀਤੀਆਂ।
ਨਹੀਂ ਪੂਰੀ ਸਫਾਈ।
ਆ ਆ ਆ ਕਿੱਥੇ ਜਾਣੀ ਆ?
ਇਹ ਜਾਣੀ ਜੀ ਮਹਾਰਾਜ ਸਾਡੇ ਇੱਥੇ ਲੱਗ ਹੀ ਹੈ, ਮਹਾਰਾਜ ਪਿੰਡ ਜਾਣੀ ਹੈ ਜੀ।
ਹਾਂ,
ਰੇਲ ਦੇ ਹਿੱਸੇ ਸਾਰਾ ਇੱਕ ਨੰਬਰ।
ਜੇ ਜੇ ਰੇਲ ਦਾ ਹਿੱਸਾ ਲਾ ਕੇ ਦੇਊਗਾ ਲੱਖਾ, ਜਿਹੜਾ ਲੋਹਾ ਉਹ ਜਮਾ ਨਵਾਂ ਹੀ ਲਾਉਂਦਾ ਜਾਂ ਕਿਸੇ ਦੀ ਚੋਇਸ ਦੇ ਹਿਸਾਬ ਨਾਲ?
ਹਾਂਜੀ ਜਮਾ ਨਵਾਂ ਜੀ, ਜਮਾ ਨਵਾਂ, ਪੁਰਾਣਾ ਅਸੀਂ ਕੁਛ ਨਹੀਂ ਲਾਉਂਦੇ, ਕੱਲਾ ਜਹਾਜੀ ਫਰਸ਼ ਆ, ਉਹ ਵੀ ਅਗਲੇ ਦੇ ਕਹਿਣ ਤੇ।
ਉਹ ਵੀ ਕਹਿਣ ਤੇ ਆ ਵੀ ਜੇ ਅਗਲਾ ਚਾਹਵੇ ਤਾਂ ਕੋਈ ਗੱਲ ਨਹੀਂ।
ਹਾਂ ਲਵਾ ਵੀ ਸਕਦਾ, ਕੋਈ ਦਿੱਕਤ ਨਹੀਂ, ਕਿਉਂਕਿ
ਵੀਰ ਬਣ ਕੇ ਯਾਰ, ਬਾਈ ਬਣ ਕੇ ਨਾ ਖੜਕਾ ਕਰੋ। ਹੈਂ, ਹਾਂ, ਆ ਆ ਟਰਾਲਾ ਕਿੰਨੇ ਫੁੱਟਾ ਬਣ ਰਿਹਾ?
ਮਾੜਾ ਕਹਿਣ ਇਹ ਸਾਢੇ ਅਠਾਰਾਂ ਸਵਾ ਸੱਤ ਹੈ ਜੀ, ਤੇ ਇਹ ਤੁਹਾਡੇ ਗਵਾਂਢ ਪਿੰਡ 'ਚ ਭੇਜਣਾ ਦਾ ਉਧਰ ਦੋ ਭੇਜਣੇ ਆ ਇਕੱਠੇ, ਇੱਕ ਆਹ ਬਣ ਰਿਹਾ, ਇੱਕ ਉਧਰ ਪੇਂਟ ਤੇ ਖੜਾ।
ਹੈਂ, ਹਾਂ, ਅੱਛਾ, ਸਾਡੇ ਗੁਆਂਢ ਜੇ ਸਿੰਗਲ ਹਿੱਸੇ ਵਾਲਾ, ਸਿੰਗਲ ਹਿੱਸੇ ਵਾਲੇ ਦਾ ਵੀ ਬੈਲੈਂਸ ਆ ਨਾ ਜਿਹੜਾ ਲੱਖੇ ਦੇ ਟਰਾਲੇ ਦੀ ਜਿਹੜੀ ਸਭ ਤੋਂ ਕਮਾਲ ਗੱਲ ਲੋਕ ਗੱਲ ਕਰਦੇ ਆ ਵੀ ਟਰਾਲਾ ਮਗਰ ਪਾਇਆ ਤੇ ਕਈ ਵਾਰੀ ਭੁਲੇਖਾ ਪੈ ਜਾਂਦਾ ਵੀ ਟਰਾਲਾ ਕਿਤੇ ਨਿਕਲ ਤਾਂ ਨਹੀਂ ਗਿਆ ਹੁੱਕ ਚੋਂ, ਖੜਕਦਾ ਨਹੀਂ।
ਇਹ ਇਹ ਸਾਡੀ ਸਾਡੇ ਮੂੰਹੋਂ ਨਾ ਸੁਣੋ, ਇਹ ਜਿਹੜਾ ਵੀ ਅਸੀਂ ਟਰਾਲਾ ਗਿਆ ਸੀ ਉਹਦਾ ਨੰਬਰ ਦੇ ਦਾਂਗੇ। ਅਸੀਂ ਵੀ ਉਹਨਾਂ ਦੇ ਮੂੰਹੋਂ ਸੁਣਦੇ ਵੀ ਕੋਈ ਦਿੱਕਤ ਨਹੀਂ, ਤੇ ਕੋਈ ਹੋਰ ਵੀ ਸੁਣ ਸਕਦਾ ਸੀ, ਨੰਬਰ ਦੇ ਦਾਂਗੇ ਜਿਹੜਾ ਚੱਲਦਾ ਜਿੱਥੇ ਵੀ।
ਹੂੰ ਲੋਕ ਕਹਿੰਦੇ ਆ ਵੀ ਮਗਰ ਮੁੜ ਕੇ ਧੌਣ ਭੁਮਾ ਕੇ ਝਾਕਣਾ ਪੈਂਦਾ ਵੀ ਟਰਾਲਾ ਕਿਤੇ ਹੁੱਕ ਚੋਂ ਤਾਂ ਨਹੀਂ ਨਿਕਲ ਗਿਆ, ਵੀ ਟਰਾਲਾ ਖੜਕ ਹੀ ਨਹੀਂ ਗਿਆ।
ਨਹੀਂ ਚੱਕਣਾ ਪੈਂਦਾ, ਨਿਕਲ ਗਿਆ ਆਵਾਜ਼ ਨਹੀਂ ਨਾ ਕੋਈ ਝੂਟਾ ਜਿਹੜਾ ਦੱਸਦੇ ਸ਼ਿਕਾਇਤ ਆਉਂਦੀ ਹੈ, ਕੋਈ ਵੀ ਇਹੋ ਜਿਹੀ ਕੋਈ ਦਿੱਕਤ ਨਹੀਂ ਸਾਡੇ।
ਹਾਂ, ਆ ਆ ਕਿਹਦਾ ਬਣ ਰਿਹਾ
ਇਹ ਜਾਣਾ ਜੀ ਆਪਣੇ ਗਾਹਾਂ ਇੱਧਰ, ਕਿਹੜਾ ਪਿੰਡ ਸੀ ਇਹ? ਰਾਏਕੋਟ ਕੋਲੇ ਪਿੰਡ ਆ, ਉੱਥੇ ਜਾਣਾ ਸੋਲਾਂ ਫੁੱਟ।
ਵੈਸੇ? ਹੁਣ ਤੂੰ ਕੰਮ ਲੀ ਤੇ ਬਹੁਤ ਵਧੀਆ ਲਾ ਲਿਆ ਵੀ ਹੁਣ ਉਹ ਕਹਿਣ ਤੋਂ ਭਾਵ ਵੀ ਜੇ ਕੋਈ ਬੰਦਾ ਟਰਾਲਾ ਬਣਵਾਉਂਦਾ ਉਹਨੂੰ ਬਾਹਲਾ ਉਡੀਕ ਨਹੀਂ ਕਰਨੀ ਪੈਂਦੀ ਹਨਾ, ਵੀ ਹੁਣ ਆਪਣੀ ਟੀਮ ਟੂਮ ਉਸ ਹਿਸਾਬ ਨਾਲ ਬਣ ਗਈ ਆ।
ਨਹੀਂ ਕਰਨੀ ਪੈਂਦੀ, ਨਹੀਂ ਕਰਨੀ ਪੈਂਦੀ। ਟੀਮ ਹੈਗੇ, ਬੰਦੇ ਹੈਗੇ ਆ, ਸੁੱਖਣਾ ਵਧੀਆ ਹੈ ਸਾਰੇ, ਘਰਦਿਆਂ ਵਾਲੇ ਬੰਦੇ ਆ ਸਾਰੇ, ਕੋਈ ਐ ਨਹੀਂ, ਵਧੀਆ ਕੰਮ ਚੱਲ ਰਿਹਾ ਜੀ।
ਹੂੰ ਹਾਂ, ਅਸਲ ਦੇ ਵਿੱਚ ਉਹਨਾਂ ਨੂੰ ਲੱਗਦਾ ਨਹੀਂ ਆਪਣੇ ਬੰਦਿਆਂ ਨੂੰ ਵੀ ਖੜਕਾ ਹੁੰਦਾ ਹਨਾ, ਉਹ ਆਪਾਂ ਨੂੰ ਹੀ ਲੱਗਦਾ ਮਹਿਸੂਸ ਹੁੰਦਾ, ਕਿਉਂਕਿ ਸਾਨੂੰ ਵੀਡੀਓ ਦੇ ਵਿੱਚ ਐਂ ਲੱਗਦਾ ਨਾ ਵੀ ਵੀਡੀਓ ਦੇ ਵਿੱਚ ਸੁਣਨ ਵਾਲਿਆਂ ਨੂੰ ਦਿੱਕਤ ਆਉਂਦੀ।
ਹਲਾ ਨਹੀਂ, ਉਹਨਾਂ ਨੂੰ ਨਹੀਂ ਲੱਗਦਾ, ਆਪਾਂ ਨੂੰ ਜ਼ਿਆਦਾ ਲੱਗਦਾ, ਸੁਣਦਾ ਜ਼ਿਆਦਾ ਆ।
ਆਹ ਕਿਹਦਾ ਬਣਦਾ ਲੱਖੇ
ਇਹ ਹੈਗਾ ਜੀ ਬਾਰਾਂ, ਸੌਰੀ ਇਹ ਬਾਰਾਂ ਸਾਢੇ ਛੇ, ਇਹ ਜਾਣਾ ਆਪਣਾ ਤਾਮਿਲਨਾਡੂ ਜੀ।
ਜੀ?
ਇਹ ਤੁਹਾਨੂੰ ਮੈਂ ਪਹਿਲਾਂ ਵੀ ਦੱਸਣਾ ਰਹਿ ਗਿਆ, ਤਾਮਿਲਨਾਡੂ 'ਚ ਜਾਣਾ ਇਹ ਟਰਾਲਾ ਜੀ।
ਠੀਕ ਆ, ਤਾਮਿਲਨਾਡੂ। ਤਾਂ ਇਹ ਉਹਨਾਂ ਨਾਲ ਸੰਪਰਕ ਕਿਵੇਂ ਹੋ ਜਾਂਦਾ? ਆਪਾਂ ਤਾਂ ਪੰਜਾਬੀ 'ਚ ਵੀਡੀਓ ਪਾਉਂਦੇ ਆ।
ਉਹਨਾਂ ਨੇ ਤੁਹਾਡੀ ਵੀਡੀਓ ਦੇਖੀ ਹੈ ਤੇ ਤਾਂ ਸਾਨੂੰ ਫੋਨ ਲਾਇਆ, ਵੀਡੀਓ ਦੇਖ ਕੇ ਫਿਰ ਟਰਾਲਾ ਉਹਨਾਂ ਨੇ ਸਾਨੂੰ ਦਿੱਤਾ।
ਹਾਂਜੀ,
ਅਸੀਂ ਇਹ ਤਾਮਿਲਨਾਡੂ ਭੇਜਣਾ।
ਤਾਮਿਲਨਾਡੂ ਵਾਲੇ ਨਾ ਪੰਜਾਬੀ ਸਮਝਦੇ ਆ, ਮੇਰੇ ਹਿਸਾਬ ਨਾਲ ਤਾਂ ਹਿੰਦੀ ਵੀ ਨਹੀਂ ਸਮਝਦੇ ਉਹ ਤਾਂ।
ਉਹ ਹੋ ਸਕਦਾ ਆਪਣੇ ਰਹਿ ਕੇ ਜਾਂਦਾ ਹੋਵੇ, ਉਹਨੂੰ ਆਉਂਦੀ ਹੈ ਜੀ ਆਪਣੀ ਸਮਝ, ਹਿੰਦੀ ਵੀ ਵਧੀਆ ਬੋਲਦਾ ਤੇ ਆਪਣੀ ਵੀ ਬੋਲਦਾ ਉਹ। ਉਹਨਾਂ ਨੇ ਪਹਿਲਾਂ ਹੀ ਬਣਵਾਏ ਉਹਨਾਂ ਨੇ ਕਿਤੇ, ਤੇ ਪਰ ਉਹ ਕਹਿੰਦੇ ਸਾਨੂੰ ਤੁਹਾਡਾ ਕੰਮ ਵਧੀਆ ਲੱਗਿਆ, ਅਸੀਂ ਇੱਥੋਂ ਲੈ ਜਾਣੇ ਆ ਟਰਾਲੇ।
ਅੱਛਾ, ਠੀਕ ਆ। ਤੇ ਆਹ ਜਿਹੜੇ ਗਾਡਰ ਆ, ਇਹ ਇਹ ਹੌਲੇ ਭਾਰਿਆਂ ਦਾ ਇਹ ਕੀ ਫਰਕ ਆ ਵੀ ਬੰਦੇ ਦੇ ਰੇਟ ਦੇ ਹਿਸਾਬ ਨਾਲ ਫਰਕ ਪੈਂਦਾ?
ਇਹ ਮੇਨ ਤਾਂ ਜ਼ਿਆਦਾ ਟਾਟਾ ਦੇ ਹੀ ਲਾਉਂਦੇ ਆ, ਆਹ ਸਾਰੇ ਟਾਟਾ ਦੇ ਆ, ਪਰ ਜੇ ਕੋਈ ਕਹਿੰਦਾ ਐਮ ਸੀ ਲਾ ਦਿਓ, ਉਹ ਐਮ ਸੀ ਵੀ ਲੱਗਦੇ ਆ।
ਹਾਂ,
ਟਾਟਾ ਦੀ ਨਿਸ਼ਾਨੀ ਹਰੇਕ ਬੰਦਾ ਜਾਣਦਾ ਕਿਉਂਕਿ ਇਹ ਹੈਵੀ ਹੁੰਦਾ ਟਾਟਾ ਦਾ, ਟੋਟਲ ਟਾਟਾ ਦਾ ਮਾਲ।
ਠੀਕ ਆ। ਵੀ ਮਤਲਬ ਜੇ ਜੇ ਕੋਈ ਬੰਦਾ ਚਾਹੂਗਾ ਮਟੀ ਥੋੜਾ ਜਿਹਾ ਆਪਦੇ ਬਜਟ ਨੂੰ ਘੱਟ ਕਰਨਾ, ਬਜਟ ਨੂੰ ਦੇਖ ਕੇ ਹਨਾ।
ਬਜਟ ਨੂੰ ਦੇਖ ਕੇ ਐਮ ਸੀ ਵੀ ਲੱਗ ਜਾਂਦਾ ਜੀ। ਲੋਹਾ ਜਿਹੜਾ ਮਰਜ਼ੀ, ਪਰ ਚਾਦਰ ਅਸੀਂ ਟਾਟਾ ਹੀ ਵਰਤਦੇ ਹਾਂ ਜੀ, ਚਾਦਰ ਨਹੀਂ ਅਸੀਂ ਲਾਉਂਦੇ, ਚਾਹੇ ਆਮ ਦੂਜਾ ਲੋਹਾ ਐਮ ਸੀ ਲਵਾ ਲਓ, ਜੰਡੂ ਲਵਾ ਲਓ, ਪਰ ਚਾਦਰ ਅਸੀਂ ਟਾਟਾ ਵਰਤਦੇ।
ਅੱਛਾ, ਚਾਦਰ 'ਚ ਫਿਰ ਕਿਉਂਕਿ ਚਾਦਰ ਤੋਂ ਟਰਾਲੀ ਗਲਣੀ ਹੁੰਦੀ ਆ।
ਗਲਣੀ ਹੁੰਦੀ ਹੈ ਮੇਨ ਟਰਾਲੀ ਚਾਦਰ ਤੋਂ ਹੀ ਬਣਦੀ ਹੈ, ਕਿਉਂਕਿ ਚਾਦਰੀ ਗਲ ਦੂਜਾ ਲੋਹਾ ਤਾਂ ਗਲਦਾ ਵੀ ਨਹੀਂ ਕਿਸੇ ਦਾ ਜੀ ਮੋਟਾ, ਜੇ ਆਪਾਂ ਕਹਿ ਦਈਏ ਵੀ ਉਹ ਗਲ ਜਾਂਦਾ।
ਹੂੰ ਹੂੰ ਡਾਲੇ ਡੂਲੇ ਤੇ ਕਿਸੇ ਤੇ ਕੰਮ ਹੋਇਆ ਦਿਖਾਓਗੇ ਵੀ ਡਾਲਾ ਕਿਸ ਤਰ੍ਹਾਂ ਦਾ ਹੁੰਦਾ? ਖੜਾ ਉਧਰਲੇ ਪਾਸੇ ਖੜੇ ਆ, ਉਧਰ ਦੇਖ ਲੈਨੇ।
ਆਪਣੇ ਟਰਾਲੀਆਂ ਉੱਧਰ ਖੜੀਆਂ ਸਾਰੀਆਂ ਜੀ, ਉੱਧਰ ਖੜੀਆਂ ਸਾਰੀਆਂ ਟਰਾਲੀਆਂ।
ਲੱਖੇ ਬਾਈ, ਰੰਗ ਦੀ ਯਾਰ ਇਹਦੀ ਤਾਂ ਚਮਕ ਪਾਉਂਦੀ ਬੜੀ ਕਮਾਲ ਆ ਯਾਰ ਰੰਗ ਤੇ ਬਹੁਤ।
ਰੰਗ ਬਾਈ ਬਹੁਤ ਵਧੀਆ ਕੁਆਲਿਟੀ ਦਾ ਇਹ,
ਅਸਲ ਦੇ ਵਿੱਚ ਇੱਕ ਤਾਂ ਨਾ ਥੋੜਾ ਜਿਹਾ ਹੁਣ ਆਪਾਂ ਰੰਗ ਵਾਸਤੇ ਥੋੜਾ ਜਿਹਾ ਛੱਤਾਂ ਵਧੀਆ ਬਣਾ ਲੀਆਂ ਕਰਕੇ ਹਨਾ, ਮੈਂ ਮਿੱਟੀ ਮੁੱਟੀ ਨਹੀਂ ਪੈਂਦੀ, ਜ਼ਿਆਦਾ ਸਫਾਈ ਆ ਜਾਂਦੀ
ਇਹ ਮਿੱਟੀ ਨਹੀਂ ਪੈਂਦੀ। ਇਹ ਰੰਗ ਵਾਸਤੇ ਸਾਨੂੰ ਮਜਬੂਰੀ 'ਚ ਲਾ ਲਓ ਚਾਹੇ ਕਿਵੇਂ ਵੀ ਲਾ ਲਓ, ਕਰਨਾ ਪਿਆ ਜੀ ਇਹ, ਕਿਉਂਕਿ ਗਾਹਕ ਨੂੰ ਜਿਹੜੀ ਕੁਆਲਿਟੀ ਗਾਹਕ ਭਾਲਦਾ ਉਹ ਸਾਨੂੰ ਦੇਣੀ ਪਈ, ਜੇ ਨਹੀਂ ਦਿੰਦੇ ਫਿਰ ਦੁਕਾਨਦਾਰੀ ਫਰਕ ਹੁੰਦੀ ਹੈ।
ਯਾਰ। ਰੰਗ ਵਾਲੀ ਤਾਂ ਯਾਰ ਮੈਂ ਤੈਨੂੰ ਇਮਾਨਦਾਰੀ ਨਾਲ ਕਵਾਂ, ਰੰਗ ਵਾਲਾ ਕੰਮ ਤਾਂ ਮਾਲਵਾ ਟਰੈਕਟਰ ਵਾਲੇ ਵਾਲਾ ਕਰਦਾ ਕੰਮ।
ਹੂੰ ਨਹੀਂ, ਬਹੁਤ ਸੋਹਣਾ ਰੰਗ ਜੀ।
ਅਸਲ ਦੇ ਵਿੱਚ ਨਾ ਰੰਗ ਦਾ ਕੰਮ ਨਾ ਹੋਰ ਆ ਲੱਖੇ ਕਹਾਣੀ।
ਹੂੰ
ਅਸਲ ਦੇ ਵਿੱਚ ਤੇਰੀ ਚਾਦਰ ਤੇ ਸਫਾਈ ਬਾਹਲੀ ਹੁੰਦੀ ਕਰਕੇ ਰੰਗ ਬਾਹਲੇ।
ਸਫਾਈ ਆਪਾਂ ਸ਼ੁਰੂ ਤੋਂ ਹੀ ਵੱਧ ਕਰਦੇ ਨੇ। ਬਾਕੀ ਇੱਕ ਗੱਲ ਹੋਰ ਹੈ,
ਹੂੰ ਹਾਂ
ਦੇਣਾ ਪਰਮਾਤਮਾ ਨੇ ਜੀ, ਆਪਣੀ ਸੋਚ ਹਲੇ ਦੁਕਾਨਦਾਰੀ ਬਣਾਉਣ ਤੇ ਹੈ ਵੀ ਆਪਾਂ ਨੂੰ ਦੋ ਰੁਪਏ ਘੱਟ ਬਣ ਜਾਣ, ਗਾਹਕ ਖੁਸ਼ ਕਰਕੇ ਤੋਰਨਾ ਜੀ।
ਹੂੰ ਨਹੀਂ, ਤੈਨੂੰ ਰੱਬ ਨੇ ਵੀ ਖੁਸ਼ ਰੱਖਿਆ ਹੋਇਆ ਆ, ਮਾਲਕ ਦੀ ਕਿਰਪਾ ਨਾਲ ਯਾਰ।
ਬਹੁਤ ਰੱਖਿਆ ਹੋਇਆ ਜੀ। ਨਹੀਂ,
ਆ ਕਿਤੇ ਘੋੜੇ ਕਿਤੇ ਐਵੇਂ ਥੋੜੋ ਬਣਦੇ ਆ, ਰੀਝਾਂ ਤੋਂ ਬਿਨਾਂ ਨਹੀਂ ਬਣਦੇ।
ਇਹ ਵੀ ਪੀਟੂ ਵਾਲਾ ਜੀ ਸੋਲਾਂ ਸੱਤ, ਇਹ ਗੰਗਾ ਨਗਰ ਕਿੰਨੀ ਜਾਣਾ ਆਪਣਾ ਸੋਲਾਂ, ਇਹ ਵੀ ਪੀਟੂ ਦਾ ਸੋਲਾਂ ਸਾਢੇ ਸੱਤ ਜੀ,
ਇਹ ਪੀਟੀਓ ਆ ਪੋਲ ਸੋਲਾਂ ਸਾਢੇ ਸੱਤ ਆ ਪੀਟੀਓ ਆ, ਇਹ ਇਹਦੇ ਜੈਕ ਲੱਗਿਆ ਹੋਇਆ ਤੇ ਇਹ ਸਿੰਗਲ ਹਿੱਸਾ,
ਪੀਟੀਓ ਵਾਲਾ। ਹਾਂਜੀ ਹਾਂਜੀ, ਪੀਟੀਓ ਇਹ ਸਿੰਗਲ ਹਿੱਸਾ ਸੋਲਾਂ ਫੁੱਟ, ਇਹ ਇਹ ਲੰਬਾਈ ਘੱਟ ਆ, ਫਿਰ ਇਹਦੀ ਸਿੰਗਲ ਆ ਗਿਆ ਜੀ ਹਿੱਸਾ।
ਇਹ ਸਿੰਗਲ ਹਿੱਸਾ, ਠੀਕ ਆ, ਇਹ ਸਿੰਗਲ ਹਿੱਸਾ ਹੈ।
ਹਾਂਜੀ,
ਤੇ ਆਹ ਆਹ ਕੰਪਲੀਟ ਆ ਤਾਂ ਦੇਣਾ ਅੱਜ, ਇਹ ਅੱਜ ਦੇਣਾ।
ਇਹ ਦੇਣਾ ਜੀ ਅੱਜ, ਇਹ ਜਾਣਾ ਜੀ ਅੱਜ ਨੇ, ਇਹ ਜਾਣਾ ਜੀ ਆਪਣਾ ਸਰਸੇ ਕੋਲੇ,
ਇਹ ਕਿਹੜੇ ਥਾਂ ਜਾਣਾ? ਠੀਕ ਆ। ਤੇ ਆਹ ਆਹ
ਤਾਰੂਆਣਾ, ਪਿੰਡ ਤਾਰੂਆਣਾ।
ਆਹ
ਹਾਂਜੀ, ਇਹ ਵੀ ਜਾਣਾ ਤਾਂ ਇਹ ਤੇਰਾਂ ਫੁੱਟ ਆ ਜੀ।
ਉਹ ਮਸ਼ੀਨ ਆ ਆਪਦਾ ਹੀ ਲਾ ਲਿਆ ਕਟਰ ਹਨਾ।
ਹਾਂਜੀ, ਉਹ ਆਪਣੇ ਆਪ ਦੇ ਲਈ ਪਲਾਜ਼ਮਾ ਫਿਰ ਸਰਦਾ ਹੀ ਨਹੀਂ ਜੀ। ਜਿਵੇਂ ਜੇ ਹੁਣ ਤੁਸੀਂ ਕਹਤਾ ਜਾਂ ਟਰਾਲਾ ਬਣੀ ਜਾਂਦਾ ਵੀ ਡਿਜ਼ਾਈਨ ਆਹ ਲਾਉਣਾ, ਜਦੋਂ ਲੈਣ ਜਾਵਾਂਗੇ ਉਦੋਂ ਟਰਾਲੀ ਬਣ ਜਾਂਦੀ।
ਹੂੰ
ਬਾਕੀ ਗਾਹਕ ਖੁਸ਼ ਫਿਰ ਤਾਂ ਹੀ ਹੋਊ ਜੇ ਆਪਾਂ ਉਹਦੀ ਚੁਆਇਸ ਪੂਰੀ ਕਰਾਂਗੇ, ਉਹ ਫਿਰ ਆਪਦੇ ਸੰਦ ਨਾਲ ਹੀ ਪੂਰੀ ਹੁੰਦੀ ਹੈ ਜੀ।
ਪੂਰੀ ਕਰਾਂਗੇ। ਹੁਣ ਜਿਹੜੇ ਆਹ ਆਹ ਘੋੜੇ ਘਾੜੇ ਪ੍ਰੀਤ ਕੱਟੇ ਆ ਯਾਰ, ਤੂੰ ਕਾਹਨੂੰ ਗੱਲਾਂ ਕਰਦਾ? ਇਹ ਪਤਾ ਨਹੀਂ ਕਿਵੇਂ ਕੌਣ ਸਿਖਾਉਂਦਾ ਇਹਨਾਂ ਨੂੰ, ਕੌਣ ਦੱਸਦਾ ਹੈ, ਕਾਹਨੂੰ ਗੱਲਾਂ ਕੀਤੀਆਂ ਪਈਆਂ। ਦੇਖ ਅੱਗ ਕੱਢਦਾ ਘੋੜਾ। ਜੋ ਮਰਜ਼ੀ ਹੁਣ ਇੱਕ ਪੋਜੀਸ਼ਨ ਇਹ ਆ ਵੀ ਹੁਣ ਜੋ ਮਰਜ਼ੀ ਕਟਵਾ ਲਓ, ਲੱਖੇ ਨੂੰ ਕਹਿ ਦਿਓ ਵੀ ਆਹ ਕੱਟਣਾ, ਫੋਟੋ ਭੇਜ ਦਿਓ, ਜੋ ਤੁਸੀਂ ਕਹੋਗੇ ਹੁਣ ਉਹੀ ਲਾ ਦੂਗਾ।
ਲੱਗਦਾ ਜੀ ਉਹੀ ਲੱਗਦਾ ਜਿਹੜਾ ਵੀ ਗਾਹਕ ਕਹੂਗਾ ਆਪਾਂ। ਹਾਂਜੀ,
ਵੈਸੇ ਉਹ ਜ਼ਿਆਦਾ ਘੋੜਿਆਂ ਨੂੰ ਪਹਿਲ ਵੱਧ ਦਿੰਨਾ ਹੈ ਤੂੰ।
ਘੋੜਿਆਂ ਨੂੰ, ਹਾਂ ਘੋੜੇ ਤੇ ਹਰੇਕ ਬੰਦਾ ਖੁਸ਼ ਹੈ ਜੀ, ਲਵਾਉਂਦੇ ਆ ਖੈਰ ਜਿਹੜੀ ਚੀਜ਼ ਅਗਲਾ ਕਹਿੰਦਾ ਸਾਨੂੰ ਅਸੀਂ ਉਹੀ ਕੱਟ ਕੇ ਲਾਉਣੇ ਆ।
ਹਾਂ ਆਹ ਆ ਆ ਥੋੜੀ ਮੈਨੂੰ ਸਿੰਪਲ ਲੱਗਦੀ ਹੈ ਟਰਾਲੀ,
ਇਹ ਪੁਰਾਣੀ ਹੈ ਜੀ, ਅਸੀਂ ਵੈੱਡ ਵੁੱਡ ਲਾਇਆ ਇਹਦੇ ਤੇ ਪੇਂਟ ਕਰੀਏ, ਜੈਕ ਲਾਇਆ ਜੀ।
ਰੰਗ ਕੀਤਾ।
ਹਾਂਜੀ,
ਉਹ ਕੰਮ ਰਿਪੇਅਰ ਵਾਲਾ ਵੀ ਫੜ ਲੈਂਦੇ ਆ ਤੁਸੀਂ?
ਫੜ ਲੈਂਦੇ ਜੀ, ਗਾਹਕ ਆਪਾਂ ਕੋਈ ਨਾਰਾਜ਼ ਨਹੀਂ ਕਰਿਆ ਜੀ, ਫੌੜਾ ਵੀ ਬਣਾ ਕੇ ਦਿੰਦੇ ਆ, ਟਰਾਲੀ ਦਾ ਵੀ ਕੰਮ ਕਰਦੇ ਆ, ਮੋੜਿਆ ਨਹੀਂ ਆਪਾਂ ਕੋਈ ਬੰਦਾ ਜੀ।
ਹੈਂ ਵੀ ਹੂੰ ਹਾਂ, ਉਹ ਮੈਨੂੰ ਸ਼ੱਕ ਪੈਂਦੀ ਆ ਹੁਣ ਜਿਹੜੇ ਖੇਤੀਬਾੜੀ ਦੇ ਅੱਗੇ ਇੰਪਲੀਮੈਂਟ ਬਣਾਉਂਦਾ ਸੀ, ਹੁਣ ਉਹ ਟਾਈਮ ਹੋਣਾ।
ਉਹ ਅਸੀਂ ਸੀਜ਼ਨ ਤੋਂ ਬਾਅਦ ਬਣਾਉਣੇ ਜੀ, ਬਣਾ ਕੇ ਦਿੰਦੇ ਆ ਟਾਈਮ ਤੇ। ਅੱਜ ਵੀ ਸਾਡੇ ਕੋਲ ਸਾਈਆਂ ਹੈਗੀਆਂ ਹਲਾਂ ਦੀਆਂ, ਤਵੀਆਂ ਦੀਆਂ ਦੇਣੇ ਆ, ਪਰ ਉਹ ਐਂ ਵੀ ਹਲੇ ਟਾਈਮ ਹੈਗਾ ਕਿਉਂਕਿ ਪਹਿਲਾਂ
ਅੱਛਾ, ਬਣਾ ਦਿੰਦੇ ਹੋ ਵੀ, ਪਰ ਮੈਨੂੰ ਐ ਲੱਗਦਾ ਵੀ ਟਰਾਲੀਆਂ ਦਾ ਸੀਜ਼ਨ ਤੇਰਾ ਜਾਂਦਾ ਹੀ ਨਹੀਂ ਹੋਣਾ ਟਰਾਲੀਆਂ ਦਾ।
ਨਹੀਂ ਜਾਂਦਾ ਨਹੀਂ ਜੀ, ਇਹ ਤਾਂ ਰਹਿੰਦੀ ਹੈ, ਪਰ ਐਂ ਵੀ ਥੋੜੀ ਠੱਲ ਪੈ ਜਾਂਦੀ ਹੈ, ਉਦੋਂ ਬਾਅਦ ਮਹੀਨਾ ਵੀਹ ਦਿਨ ਕੱਢ ਦਿੰਦੇ ਆ ਵੀਹ ਦੀ ਅਸੀਂ ਟਰਾਲੀਆਂ।
ਹੈਂ ਆ ਆ ਹੁਣ ਜਿੰਨੀਆਂ ਵੀ ਟਰਾਲੀਆਂ ਤੇਰੇ ਕੋਲ ਖੜੀਆਂ, ਤਕਰੀਬਨ ਇੱਕ ਮਹੀਨੇ ਦੇ ਅੰਦਰ ਅੰਦਰ ਸਾਰੀਆਂ ਜਾਣ ਵਾਲੀਆਂ ਹੀ ਆ, ਇਹ ਤਕਰੀਬਨ ਸਾਰੀਆਂ ਨਿਕਲ ਜਾਣੀਆਂ।
ਸਾਰੀਆਂ ਜਾਣ ਵਾਲੀਆਂ, ਸਾਰੀਆਂ ਜਾਣਗੀਆਂ। ਇਹ ਤਾਂ ਹਾਂ ਮਹੀਨੇ ਤੋਂ ਪਹਿਲਾਂ ਹੀ ਜਾਣਗੀਆਂ, ਵੀਹ ਦਿਨਾਂ ਦੇ ਵਿੱਚ ਜੀ।
ਕਿੰਨੇ ਕਿੰਨੇ ਚਿਰ ਚ ਆਪਾਂ ਟਰਾਲੀ ਦੇ ਦਿੰਨੇ ਆ? ਜਿਵੇਂ ਮੈਂ ਅੱਜ ਸਾਈ ਦਿੱਤੀ ਤਾਂ ਕਿੰਨੇ ਦਿਨਾਂ ਚ ਮੇਰੀ ਰੀਝ ਪੂਰੀ ਕਰ ਦਿਓਗੇ ਤੁਸੀਂ?
ਜੇ ਤੁਸੀਂ ਅੱਜ ਸਾਈ ਦਿਨਾਂ ਮੰਨ ਲਓ ਅਪ੍ਰੈਲ ਦੇ ਅੱਠ ਦਸ ਅਪ੍ਰੈਲ ਤਾਈਂ ਟਰਾਲੀ ਦੇ ਦਾਂਗੇ ਅਸੀਂ।
ਅੱਠ ਦਸ ਅਪ੍ਰੈਲ।
ਅਪ੍ਰੈਲ ਤੋਂ ਹੀ ਹੋਣਾ। ਜੇ ਹੁਣ ਹਫ਼ਤੇ ਦਸ ਦਿਨਾਂ ਤੋਂ ਲੇਟ ਆਊ ਬੰਦਾ, ਉਹਨੂੰ ਫਿਰ ਅੱਗੇ ਮਿਲੂਗੀ ਜੀ, ਕਿਉਂਕਿ ਫਿਰ ਦਾਣੇ ਢਵਾਈ ਜਾਣਗੇ, ਫਿਰ ਨਹੀਂ ਟਾਈਮ ਹੋਣਾ।
ਹੂੰ ਹੂੰ ਹਾਂ
ਇੱਕ ਦੂਸਰੀ ਕੰਮ, ਇਹ ਕੰਮ ਹੈ ਹੀ ਬਰੀਕੀ ਸ਼ੌਂਕ ਵਾਲਾ ਜੀ।
ਹਾਂ
ਉਹ ਕੰਮ ਆਪਣੇ ਕੋਲ ਹੈ ਨਹੀਂ ਵੀ ਦਿਨ ਲੈ ਲੈ ਛੇਤੀ ਕੱਢ ਦੋ ਜਿਵੇਂ ਨਿਕਲਦੀ ਹੈ, ਉਹ ਨਹੀਂ ਕਰਨਾ।
ਹੂੰ
ਗਾਹਕ ਨੇ ਤਾਂ ਕਾਹਲੀ ਕਰਨੀ ਹੁੰਦੀ, ਕਿਉਂਕਿ ਉਹਨੇ ਪੈਸੇ ਲਾਏ, ਉਹਨੂੰ ਐ ਹੁੰਦਾ, ਪਰ ਚੀਜ਼ ਇੱਕ ਵਾਰੀ ਬਣਦੀ ਹੈ ਜਿਹੜੀ ਕੇਰਾਂ ਚੀਜ਼ ਬਣ ਗਈ।
ਹੂੰ ਹੂੰ ਉਹ ਉਹਦਾ ਤਾਂ ਦਿਲ ਕਰਦਾ ਨਾ ਵੀ ਮੈਂ ਮਗਰ ਪਾ ਕੇ ਲਿਜਾਵਾਂ ਤੇ ਲੋਕ ਕਹਿਣ ਬਾਈ ਕਿੱਥੋਂ ਲਿਆਂਦੀ ਆ।
ਦਿਲ ਕਰਦਾ ਲਿਜਾਵਾਂ ਕਿੱਥੋਂ ਲਿਆਂਦੀ ਹੈ। ਤੇ ਦੂਜੀ ਗੱਲ, ਦੁਕਾਨਦਾਰੀ ਆਪਣੀ ਹੈ ਇਹ।
ਹਾਂ ਹੂੰ
ਜੇ ਟਰਾਲੀ ਆਪਾਂ ਤੋਰਤੀ, ਦਿਨ ਦਿਨ ਦੇ ਦਿਨ ਕਰਾਰ ਕਰਕੇ, ਦਿਨ ਰਾਤ ਕਰਕੇ ਕੱਢਤੀ, ਕਮੀਆਂ ਰਹਿੰਦੀਆਂ ਕਾਹਲ 'ਚ, ਪਰ ਉਹ ਸਾਡੀ ਦੁਕਾਨਦਾਰੀ ਖਰਾਬ ਹੁੰਦੀ।
ਹੂੰ ਹੂੰ ਇਹ
ਟਰਾਲੀ ਦੇਖਣੀ ਹੈ, ਤੁਸੀਂ ਦੇਖਣੀ ਹੈ, ਕਿਸੇ ਨੇ ਹੋਰ ਨੇ ਦੇਖਣੀ, ਅਗਲਾ ਕਹਿੰਦਾ ਕਿੱਥੋਂ ਬਣੀ ਹੈ ਯਾਰ, ਉਹਨਾਂ ਨੇ ਆਹ ਕੀ ਫਾਹਾ ਕਰਿਆ।
ਹੂੰ ਵਾਕਈ ਲੱਖੇ ਬਾਈ,
ਉਹ ਚੀਜ਼ਾਂ ਨਹੀਂ ਆਪਾਂ ਕਰਨੀਆਂ ਜੀ, ਆਪਾਂ ਸ਼ੌਂਕ ਨਾਲ ਕੰਮ ਕਰਨਾ ਜਿੰਨਾ ਕਰਨਾ।
ਜਿਹੋ ਜਿਹਾ ਕੰਮ ਯਾਰ ਤੁਸੀਂ ਕਰਾਉਣਾ ਚਾਹੁੰਦੇ ਆ, ਮਤਲਬ ਲੱਖਾ ਤੁਹਾਨੂੰ ਉਹੋ ਜਿਹਾ ਕੰਮ ਕਰਕੇ ਦੇ ਦੂਗਾ। ਪੀਟੀਓ ਲਵਾਉਣੀ ਆ, ਵਿਦਆਊਟ ਪੀਟੀਓ ਬਣਾਉਣੀ ਆ, ਸਿੰਗਲ ਹਿੱਸੇ ਦੀ ਬਣਾਉਣੀ ਆ, ਡਬਲ ਹਿੱਸੇ ਦੀ ਬਣਾਉਣੀ ਆ, ਘੱਟ ਬਜਟ ਵਾਲੀ ਬਣਾਉਣੀ ਆ, ਵੱਧ ਬਜਟ ਵਾਲੀ ਬਣਾਉਣੀ ਆ, ਪੁਰਾਣੀ ਨੂੰ ਨਵੀਂ ਕਰਾਉਣਾ ਉਹ ਵੀ ਹੋ ਜਾਊਗਾ, ਠੀਕ ਆ ਕਿ ਨਹੀਂ?
ਵਿਦਆਊਟ ਪੀਟੀ ਉਹ ਵੀ ਹੋ ਜੂਗਾ ਜੀ। ਛੋਟੀ ਤੋਂ ਵੱਡੀ ਕਰਨੀ ਹੈ ਕੋਈ, ਉਹ ਵੀ ਹੋ ਜੂਗਾ ਜੀ,
ਤੇ ਨਵੀਂ ਪੁਰਾਣੀਆਂ ਵਰਗੀ ਬਣਾਉਣੀ ਆ ਉਹ ਵੀ ਹੋ ਜਾਊਗਾ।
ਉਹ ਵੀ ਹੋ ਜੂ
ਮਤਲਬ ਸਭ ਕੁਝ ਲੱਖਾ ਮਤਲਬ ਟਰਾਲੀਆਂ ਵਾਲੇ ਮਸਲੇ ਤੇ ਸਭ ਕੁਝ ਕਰ ਦਿੰਦਾ ਸੱਜਣੋ। ਤੇ ਕਿੰਨੇ ਕੁ ਮਤਲਬ ਕਾਮਯਾਬ ਆ ਇਹਦੀਆਂ ਟਰਾਲੀਆਂ, ਉਹ ਆ ਖੜੀਆਂ ਟਰਾਲੀਆਂ ਗਵਾਹੀ ਭਰਦੀਆਂ ਕਿ ਲੱਖੇ ਕੋਲੇ ਗਾਹਕ, ਗਾਹਕ ਤੋਂ ਗਾਹਕ ਆਉਂਦਾ।
ਆਉਂਦਾ ਜੀ।
ਵੀਡੀਓ ਤਾਂ ਇਹਨੇ ਜੇ ਤੁਸੀਂ ਕਹੋ ਨਾ ਇੰਟਰਨੈਟ ਥਰੂ ਵੀਡੀਓ ਤਾਂ ਮੇਰੇ ਹਿਸਾਬ ਨਾਲ ਤਿੰਨ ਕੁ ਮੈਥੋਂ ਪਵਾਈਆਂ,
ਸੋਥੋਂ ਹੀ ਪਾਈਆਂ ਜੀ, ਹੋਰ ਨਹੀਂ ਆਪਾਂ ਕਿਸੇ ਤੋਂ ਪਵਾਈਆਂ, ਤੁਸੀਂ ਪਾਈਆਂ।
ਬਸ ਮੈਂ ਹੀ ਤਿੰਨ ਪਾਈਆਂ, ਬਾਕੀ ਸਾਰੇ ਗਾਹਕਾਂ ਤੋਂ ਗਾਹਕ ਹੀ ਆਏ ਆ।
ਹਾਂਜੀ,
ਵੀ ਜੇ ਮੰਨ ਲਓ ਮੇਰੀ ਵੀਡੀਓ ਥਰੂ ਦੋ ਗਾਹਕ ਆ ਗਏ ਤਾਂ ਉਹ ਦੋ ਗਾਹਕ ਛੇ ਗਾਹਕ ਲੈ ਆਉਂਦੇ।
ਲੈ ਕੇ ਆਉਂਦਾ ਜੀ, ਇਹ ਗੱਲ ਝੂਠ ਨਹੀਂ, ਸੱਚ ਹੈ।
ਹਾਂ ਲੈ ਵੀ ਸੱਜਣੋ, ਤੁਸੀਂ ਵੀਡੀਓ ਅਸੀਂ ਹਜੇ ਥੋੜਾ ਜਿਹਾ ਟਰਾਲੀਆਂ ਦਾ ਸ਼ੂਟ ਕਰਨਾ, ਹਜੇ ਹੋਰ ਕਰਨਾ, ਉਹ ਅਸੀਂ ਵਿੱਚ ਲਾਵਾਂਗੇ, ਐਡਿਟ ਕਰਕੇ ਤੁਹਾਨੂੰ ਦਿਖਾਵਾਂਗੇ ਕਿੰਨੀਆਂ ਕੁ ਸੋਹਣੀਆਂ ਲੱਗਦੀਆਂ ਟਰੈਕਟਰਾਂ ਮਗਰ ਪਈਆਂ ਹੋਈਆਂ ਤੁਰੀਆਂ ਫਿਰਦੀਆਂ ਟਰਾਲੀਆਂ।
ਗਾਹਕ ਤੋਂ ਗਾਹਕ ਲੈ ਕੇ ਆਉਂਦਾ।
ਅਸੀਂ ਕਰਦੇ ਹਾਂ ਸ਼ੂਟ ਸੱਜਣੋ, ਤੇ ਤੁਸੀਂ ਨੰਬਰ ਸਕਰੀਨਸ਼ਾਟ ਮਾਰ ਲਓ, ਜਦੋਂ ਵੀ ਟਾਈਮ ਲੱਗੇ ਲੱਖੇ ਨੂੰ ਫੋਨ ਕਰ ਲਿਓ। ਪਿੰਡ ਵਾਲਿਆਂ ਵਾਲੀ ਰਾਮਪੁਰੇ ਦੇ ਬਿਲਕੁਲ ਨਾਲ ਪਿੰਡ ਆ, ਰਾਜਸਥਾਨੀ, ਹਾਂ ਰਾਜਸਥਾਨੀ ਐਗਰੀ ਵਰਕਸ ਆ।
ਰਾਜਸਥਾਨੀ ਐਗਰੀ ਵਰਕਰਸ ਦੀ ਦੁਕਾਨ ਦਾ ਨਾਮ।
ਵੈਸੇ ਫਿਰਨੀ ਦੇ ਉੱਤੇ ਆ, ਵਾਲਿਆਂ ਵਾਲੀ ਪਿੰਡ ਦੇ ਵਿੱਚ ਆਓ, ਪੁੱਛੋ ਲੱਖਾ ਤੇ ਅਗਲਾ ਸਿੱਧਾ ਤੁਹਾਨੂੰ ਫਿਰਨੀ ਦੇ ਉੱਪਰਲੇ ਪਾਸੇ ਲੱਖੇ ਦੀ ਵਰਕਸ਼ਾਪ ਦੇ ਉੱਤੇ ਛੱਡ ਜੂਗਾ ਸੱਜਣੋ। ਜਿਉਂਦੇ ਰਹੋ।